ਉਹਦੀ ਤਾਂ ਸ਼ੂਗਰ ਅੱਸੀ ਤੇ ਰਹਿੰਦੀ ਹੁਣ, ਤੇ ਡੇਲੀ ਡਾਕਟਰ ਸਾਹਿਬ ਨੇ ਦੱਸਿਆ ਸਵੇਰ ਸਵੇਰ ਕਿਲੋ ਕਿਲੋ ਅੰਬ ਖਾਂਦੇ ਰਹੇ ਆ ਉਹ।
ਜਿਹੜੇ ਬੈਠੇ ਸੀ ਤੁਹਾਡੇ ਕੋਲ ਭਾਈ ਸਾਹਿਬ, ਤੁਸੀਂ ਕਹੀ ਜਾਂਦੇ ਜੀ ਕਿਤੇ ਰੱਜ ਕੇ ਮਿੱਠੇ ਫਰੂਟ ਖਾਓ।
ਮਿੱਠਾ ਫਰੂਟ ਖਾਵਾਂਗੇ, ਸਾਡੀ ਜਿਹੜੀ ਮਸਲਸ ਨੇ, ਮਾਸਪੇਸ਼ੀਆਂ ਨੇ, ਉਹਨਾਂ ਨੂੰ ਮਾੜੀ ਮੋਟੀ ਤਾਕਤ ਆਊਗੀ, ਸਾਡੀ ਸਪਲਾਈ ਤਾਂ ਹੀ ਜਾਊਗੀ ਨਾ। ਜੇ ਉਹੀ ਡੈੱਡ ਹੋ ਗਈਆਂ, ਸਪਲਾਈ ਕਿੱਥੋਂ ਹੋਣੀ ਆ?
ਜੀ। ਪੁਰਾਣੇ ਤੋਂ ਪੁਰਾਣਾ ਜ਼ਖਮ, ਚਾਹੇ ਉਹ ਸ਼ੂਗਰ ਕਰਕੇ ਹੋਵੇ ਜਾਂ ਸੱਟ ਲੱਗਣ ਕਰਕੇ ਹੋਵੇ, ਜਿਹੜਾ ਆਰਾਮ ਨਹੀਂ ਆ ਰਿਹਾ, ਜਿਨ੍ਹਾਂ ਨੂੰ ਕਹਿ ਤਾ ਕਿ ਲਓ ਜੀ ਹੁਣ ਤਾਂ ਤੁਹਾਡਾ ਅੰਗੂਠਾ ਵੱਢਣਾ ਪੈਣਾ ਹੈ, ਹੁਣ ਤੁਹਾਡੀ ਜਿਹੜੀ ਲੱਤ ਵੱਢਣੀ ਪੈਣੀ ਹੈ, ਹੁਣ ਤੁਹਾਡੀ ਉਂਗਲ ਵੱਢਣੀ ਪੈਣੀ ਹੈ, ਤਾਂ ਕਿਤੇ ਜਾ ਕੇ ਇਹ ਜ਼ਖਮ ਠੀਕ ਹੋਏਗਾ, ਉਹਨਾਂ ਨੂੰ ਕੁਝ ਵੀ ਇਸ ਤਰ੍ਹਾਂ ਦਾ ਕਰਵਾਉਣ ਦੀ ਜ਼ਰੂਰਤ ਨਹੀਂ ਹੈ।
ਇੱਦਾਂ ਦੇ ਜ਼ਖਮ ਜਿਹੜੇ ਅੰਦਰ ਆਉਣ 'ਤੇ ਸਮੈਲ ਇੰਨੀ ਕਿ ਬੈਠਣਾ ਔਖਾ ਹੋ ਜਾਂਦਾ ਸੀ।
ਓਕੇ।
ਇਹੋ ਜਿਹੇ ਗੰਦੇ ਐਡੇ ਐਡੇ ਵੱਡੇ ਵੱਡੇ ਜ਼ਖਮ, ਜਿਹਨੂੰ ਕਹਿੰਦੇ ਲੱਤ ਵੱਢਣੀ ਤੇਰੀ, ਕਈ ਵਾਰੀ ਤਾਂ ਕਹਿੰਦੇ ਵੀ ਪੱਟ ਤੱਕ ਵੱਢਣ ਦਾ ਆਪਾਂ, ਉਹ ਵੀ ਬਚਾਇਆ।
ਮੇਰੀ ਡਾਕਟਰ ਜਿਹੜੇ ਪੀਜੀ ਵਾਲੇ ਆਏ, ਕਹਿੰਦੇ ਸੀ ਲੱਤ ਤੁਹਾਡੀ ਵੱਢਣੀ ਪੈਣੀ ਹੈ ਜੀ।
ਓਏ ਹੋਏ,
ਹਾਂਜੀ, ਅਤੇ ਫਿਰ ਸਾਨੂੰ ਪਤਾ ਲੱਗਾ ਡਾਕਟਰ ਸਾਹਿਬ ਹੋਣਾ ਦਾ ਇਹਨਾਂ ਦਾ ਜੀ, ਅਤੇ ਅਸੀਂ ਫਿਰ ਡਾਕਟਰ ਸਾਹਿਬ ਹੋਣਾ ਕੋਲ ਆਏ ਹਾਂ।
ਅੱਛਾ ਜੀ, ਅੱਛਾ ਜੀ,
ਅਤੇ ਫਿਰ ਇਹਨਾਂ ਨੇ ਦੇਖਿਆ, ਦੇਖ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪੀ ਜੀ ਆਈ ਹੈ ਤਾਂ ਨਹੀਂ ਹੁਣ ਜਾਣਾ ਪਊਗਾ? ਕਹਿੰਦੇ ਨਹੀਂ ਜਾਣਾ ਪੈਣਾ ਜੀ।
ਜਦੋਂ ਅਸੀਂ ਦਵਾਈ ਲਾਉਂਦੇ ਨਾ, ਤਾਂ ਸਾਨੂੰ ਪਹਿਲੇ ਦਿਨ ਪਤਾ ਲੱਗ ਜਾਂਦਾ ਵੀ ਉਹਦੇ 'ਤੇ ਕੀੜੀਆਂ ਵਾਂਗੂ ਲੜਨ ਲੱਗ ਜਾਂਦੀ ਆ ਉਹ।
ਠੀਕ।
ਇਹਦਾ ਮਤਲਬ ਸਾਡੀ ਸਕਿੰਨ ਦੇ ਵਿੱਚ ਹਲੇ ਜਾਨ ਹੈਗੀ ਆ। ਜੇ ਉਹ ਲੜਨ ਲੱਗ ਗਈ ਆ, ਤੁਹਾਡਾ ਜ਼ਖਮ ਨੂੰ ਠੀਕ ਹੋਣ ਤੋਂ ਨਹੀਂ ਕੋਈ ਰੋਕ ਸਕਦਾ।
ਤੁਹਾਡੇ ਜ਼ਖਮ ਨੇ ਸ਼ੂਗਰ ਨਾਲ ਜ਼ਖਮ ਹੋਇਆ ਸੀ ਜੀ?
ਹਾਂਜੀ, ਸ਼ੂਗਰ ਨਾ ਹੋਇਆ।
ਇਹ ਗੈਂਗਰੀਨ ਹੈ ਡਾਕਟਰ ਸਾਹਿਬ? ਹਾਂਜੀ।
ਗੈਂਗਰੀਨ ਹੋ ਜਾਂਦੀ ਆ ਇਹ, ਆਕਸੀਜਨ ਨਹੀਂ ਜਾਂਦੀ, ਬਲੱਡ ਨਹੀਂ ਉੱਥੇ ਤੱਕ ਆਉਂਦਾ, ਸੁੱਕ ਜਾਂਦੀ ਆ ਅੰਦਰੋਂ ਤੱਕ, ਨਾੜ ਜਿਹੜੀ ਆ ਉਹ ਕਾਲੀ ਹੋ ਜਾਂਦੀਆਂ ਨੇ।
ਅੱਛਾ ਜੀ,
ਫਿਰ ਜਿੱਥੇ ਤੱਕ ਕਾਲੀ ਹੋ ਗਈ, ਉੱਥੇ ਤੱਕ ਵੱਢਣੀ ਪੈਂਦੀ ਆ ਇਹ। ਆਹ ਪਹਿਲੀ ਹਾਲ ਆ ਇਹਨਾਂ ਦਾ, ਠੀਕ ਹੈ। ਦੋ ਮੇਰੇ ਖਿਆਲ ਦੋ ਮਹੀਨੇ ਤੋਂ ਹੋ ਗਏ, ਤੀਜਾ ਲੱਗਿਆ ਨਾ, ਤੀਜਾ ਮਹੀਨਾ ਲੱਗਿਆ। ਨਵੀਂ ਫੋਟੋ ਦਿਖਾਈ ਜਰਾ, ਆਹ ਲਓ।
ਇਹ ਤਾਂ ਲਗਭਗ ਸਾਰੇ ਭਰ ਗਏ ਜੀ, ਇੱਥੇ ਇੱਥੇ ਹੀ ਰਹਿ ਗਿਆ
ਹੁਣ ਹੁਣ ਡਾਕਟਰ ਸਾਹਿਬ ਨੂੰ ਕਹਿ ਦਿਓ ਕਿ ਵੱਢਣੀ ਆ,
ਜੀ।
ਇਹ ਜਿਹੇ ਰਿਜ਼ਲਟ ਆ।
ਜੀ, ਸ਼ੁਰੂਆਤ ਕਿਵੇਂ ਹੋਈ ਸੀ ਇਸ ਜ਼ਖਮ ਦੀ?
ਸ਼ੁਰੂਆਤ ਜਿੱਦਾਂ ਪੈਰ ਦਾ ਹੈ ਨਾ ਬਾਲ ਹੀ ਸਿਰਫ ਪੱਟ ਹੋਇਆ ਸੀ, ਉਹਨਾਂ ਜਿੱਦਾਂ ਵੱਧ ਗਿਆ ਫਿਰ ਕਾਫੀ ਜ਼ਖਮ ਜਿੱਦਾਂ।
ਸਿਰਫ ਵਾਲ ਪੱਟਿਆ ਸੀ ਇੱਕ।
ਜਿੱਦਣ ਅਸੀਂ ਪਹਿਲੇ ਦਿਨ ਆਏ ਹਾਂ, ਉਸੇ ਦਿਨ ਹੀ ਸਾਨੂੰ ਮਤਲਬ ਮਤਲਬ ਤਸੱਲੀ ਹੋ ਗਈ, ਸਾਨੂੰ ਹੌਸਲਾ ਮਿਲ ਗਿਆ। ਅਤੇ ਸਾਡੇ ਘਰ ਵਾਲਾ ਰੋਟੀ ਤੱਕ ਨਹੀਂ ਖਾਂਦੇ ਸੀ ਅਤੇ ਸੱਚਮੁੱਚ ਜਦੋਂ ਅਸੀਂ ਇੱਥੇ ਡਾਕਟਰ ਸਾਹਿਬ ਦੇ ਕੋਲ ਆਏ ਹਾਂ, ਉਸ ਤੋਂ ਬਾਅਦ 'ਚ ਇਹ ਰੋਟੀ ਖਾਣ ਲੱਗੇ, ਘਰ ਜਾ ਕੇ ਰੱਜ ਕੇ ਰੋਟੀ ਖਾਧੀ।
ਕਿੰਨੇ ਪਰਸੈਂਟ ਤੁਸੀਂ ਮੰਨਦੇ ਹੋ?
ਮੈਂ ਤਾਂ ਸੌ ਤੋਂ ਅੱਸੀ ਕਹਿੰਦਾ ਸੀ।
ਇੱਕ ਤਾਂ ਸ਼ੂਗਰ ਨਾਲ ਵੀਕਨੈਸ, ਇੱਕ ਆਪਾਂ ਖੁਰਾਕ ਛੱਡ ਦਿੰਦੇ ਹਾਂ, ਉਹਦੇ ਨਾਲ ਵੀਕਨੈਸ ਆ ਜਾਂਦੀ ਹੈ ਨਾ, ਫਿਰ ਬੋਡੀ ਵੈਸੇ ਹੀ ਡੈੱਡ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਖਾਓ, ਫਰੂਟ ਖਾਓ ਅਤੇ ਆਪਣੀ ਬੋਡੀ ਐਕਟਿਵ ਰਹੇ, ਆਪਣੀ ਸ਼ਮਤਾ ਤਾਂ ਬਣੇ ਆਪਣੀ ਸ਼ੂਗਰ ਨਾਲ ਲੜਨ ਦੀ, ਆਪਣੇ 'ਚ ਸ਼ਮਤਾ ਹੀ ਨਹੀਂ ਰਹਿੰਦੀ।
ਅੱਛਾ, ਹੁਣ ਜ਼ਿੰਦਗੀ ਆਮ ਵਾਂਗੂ ਹੋ ਗਈ ਤੁਹਾਡੀ?
ਹਾਂਜੀ, ਹੁਣ
ਪਹਿਲਾਂ ਤੇ ਹੁਣ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਜੀ।
ਜਿਹੜੇ ਤਕਲੀਫਾਂ ਦੇ ਵਿੱਚੋਂ ਇਹ ਪਰਿਵਾਰ ਲੰਘਿਆ, ਉਹ ਤਕਲੀਫ ਸਿਰਫ ਇਹੀ ਬਰਦਾਸ਼ਤ ਕਰ ਸਕਦੇ ਨੇ। ਅਸੀਂ ਸਿਰਫ ਮਹਿਸੂਸ ਕਰ ਸਕਦੇ ਹਾਂ ਕਿ ਕਿਹੜੇ ਟਰੋਮੇ ਦੇ ਵਿੱਚੋਂ ਇਹ ਪਰਿਵਾਰ ਨਿਕਲ ਕੇ ਸਾਹਮਣੇ ਆਇਆ। ਮਾਤਾ ਜੀ ਕਹਿੰਦੇ ਵੀ ਬੜਾ ਔਖਾ ਸੰਭਾਲਿਆ।
ਸੱਚਮੁੱਚ ਉਮੀਦ ਹੈ ਨਹੀਂ ਸੀ ਬਿਲਕੁਲ ਵੀ।
ਮੈਂ ਖੁਦ ਭਾਵੁਕ ਹੋ ਗਿਆ ਯਾਰ ਗੱਲ ਕਰਦਾ ਕਰਦਾ ਫਾਦਰ ਸਾਹਿਬ ਨਾਲ।
ਪੁਰਾਣੇ ਤੋਂ ਪੁਰਾਣਾ ਜ਼ਖਮ, ਚਾਹੇ ਉਹ ਸ਼ੂਗਰ ਕਰਕੇ ਹੋਵੇ ਜਾਂ ਸੱਟ ਲੱਗਣ ਕਰਕੇ ਹੋਵੇ, ਜਿਹੜਾ ਆਰਾਮ ਨਹੀਂ ਆ ਰਿਹਾ, ਤਾਂ ਉਸ ਦਾ ਹੱਲ ਕਿਵੇਂ ਕੀਤਾ ਜਾ ਸਕਦਾ ਹੈ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਇੱਕ ਵਾਰ ਮੁੜ ਤੋਂ vaid ਬਲਬੀਰ ਸਿੰਘ ਜੀ, ਜਿਹੜੇ ਅੱਜ ਪੁਰਾਣੇ ਜ਼ਖਮ, ਖਾਸ ਕਰਕੇ ਸ਼ੂਗਰ ਨਾਲ ਮੁਤਲਕ ਜਿਹੜੇ ਜ਼ਖਮ ਹੋ ਜਾਂਦੇ ਨੇ, ਉਹਨਾਂ ਦਾ ਹੱਲ ਬੜੀ ਤਰੀਕੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਹੋ ਜਾਂਦਾ ਹੈ। ਜਿਨ੍ਹਾਂ ਨੂੰ ਕਹਿ ਤਾ ਕਿ ਲਓ ਜੀ ਹੁਣ ਤਾਂ ਤੁਹਾਡਾ ਅੰਗੂਠਾ ਵੱਢਣਾ ਪੈਣਾ ਹੈ, ਹੁਣ ਤੁਹਾਡੀ ਜਿਹੜੀ ਲੱਤ ਵੱਢਣੀ ਪੈਣੀ ਹੈ, ਹੁਣ ਤੁਹਾਡੀ ਉਂਗਲ ਵੱਢਣੀ ਪੈਣੀ ਹੈ, ਤਾਂ ਕਿਤੇ ਜਾ ਕੇ ਇਹ ਜ਼ਖਮ ਠੀਕ ਹੋਏਗਾ, ਉਹਨਾਂ ਨੂੰ ਕੁਝ ਵੀ ਇਸ ਤਰ੍ਹਾਂ ਦਾ ਕਰਵਾਉਣ ਦੀ ਜ਼ਰੂਰਤ ਨਹੀਂ ਹੈ। ਕਿਵੇਂ ਹੋ ਸਕਦਾ, ਕਿਸ ਤਰੀਕੇ ਨਾਲ ਹੋ ਸਕਦਾ? ਸਾਡੇ ਨਾਲ ਨੇ vaid ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। vaid ਜੀ, ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਵਾਗਤ ਹੈ ਜੀ ਤੁਹਾਡਾ ਵੀ, welcome ਤੁਹਾਡਾ।
ਅੱਛਾ vaid ਜੀ, ਪਿਛਲੀ ਵੀਡੀਓ ਅਸੀਂ ਪਾਈ ਸੀ ਟਾਈਫਾਇਡ ਦੇ ਉੱਤੇ, ਜਿਹੜਾ ਅਸੀਂ ਕਹਿ ਲਈਏ ਕਿ ਹੋਰ ਵੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਚਿਕਨਗੁਨੀਆ ਕਰਕੇ ਹੋ ਜਾਂਦੀਆਂ ਨੇ ਜਾਂ ਸੈੱਲ ਡਾਊਨ ਕਰਕੇ ਹੋ ਜਾਂਦੀਆਂ ਨੇ, ਪਲੇਟਲੈਟਸ ਕਰਕੇ ਹੋ ਜਾਂਦੀਆਂ ਨੇ, ਤੇ ਲੋਕਾਂ ਨੇ ਕਿਹਾ ਜੀ ਸ਼ੂਗਰ ਦਾ ਵੀ ਹੱਲ ਹੈ ਤੁਹਾਡੇ ਕੋਲ।
ਸ਼ੂਗਰ ਦਾ ਬਹੁਤ ਵਧੀਆ ਹੱਲ ਆ ਜੀ। ਸ਼ੂਗਰ ਦੇ ਤੁਹਾਨੂੰ ਪੇਸ਼ੈਂਟਾਂ ਦੇ ਮੈਂ ਮਿਲਾ ਦੇਣਾ ਤੁਹਾਨੂੰ। ਬਹੁਤ ਇਹੋ ਜਿਹੇ ਪੇਸ਼ੈਂਟ ਨੇ ਜਿਹੜੇ ਮਤਲਬ ਇੱਦਾਂ ਦੇ ਜ਼ਖਮ ਜਿਹੜੇ ਅੰਦਰ ਆਉਣ 'ਤੇ ਸਮੈਲ ਇੰਨੀ ਕਿ ਬੈਠਣਾ ਔਖਾ ਹੋ ਜਾਂਦਾ ਸੀ।
ਓਕੇ,
ਇਹੋ ਜਿਹੇ ਗੰਦੇ ਐਡੇ ਐਡੇ ਵੱਡੇ ਵੱਡੇ ਜ਼ਖਮ ਜਿਹਨੂੰ ਕਹਿੰਦੇ ਲੱਤ ਵੱਢਣੀ ਤੇਰੀ, ਕਈ ਵਾਰੀ ਤਾਂ ਕਹਿੰਦੇ ਵੀ ਪੱਟ ਤੱਕ ਵੱਢਣ ਦਾ ਆਪਾਂ, ਉਹ ਵੀ ਬਚਾਇਆ।
ਅੱਛਾ
ਔਰ ਪੰਦਰਾਂ ਦਿਨ ਤੋਂ ਬਾਅਦ ਸਮੈਲ ਬਿਲਕੁਲ ਨਹੀਂ ਆਉਂਦੀ। ਇੱਥੇ ਜ਼ਖਮ ਖੋਲ੍ਹ ਦਿੰਦੇ ਸੀ ਅਸੀਂ, ਸਮੈਲ ਨਹੀਂ ਸੀ ਆਉਂਦੀ, ਜਿਹਦੇ ਪੱਟੀ ਦੇ ਵਿੱਚੋਂ ਵੀ ਸਮੈਲ ਆਉਂਦੀ ਹੁੰਦੀ ਸੀ।
ਜੀ, ਠੀਕ ਹੈ, ਓਕੇ।
ਇੱਦਾਂ ਦੇ ਜ਼ਖਮ ਠੀਕ ਕੀਤੇ ਆ।
ਤੇ ਫਿਰ ਜਿਹੜੇ ਸ਼ੂਗਰ ਦਾ ਹੱਲ ਤੁਸੀਂ ਜਿਹੜੇ ਬੈਠੇ ਸੀ ਤੁਹਾਡੇ ਕੋਲ ਭਾਈ ਸਾਹਿਬ, ਤੁਸੀਂ ਕਹੀ ਜਾਂਦੇ ਜੀ ਕਿਤੇ ਰੱਜ ਕੇ ਮਿੱਠੇ ਫਰੂਟ ਖਾਓ।
ਨਹੀਂ, ਮਿੱਠੇ ਫਰੂਟ ਖਾਣ ਨਾਲ ਥੋੜ੍ਹੀ ਕੁਛ ਹੁੰਦਾ ਉਹਦੇ ਨਾਲ।
ਅੱਛਾ
ਮਿੱਠਾ ਫਰੂਟ ਖਾਵਾਂਗੇ, ਸਾਡੀ ਜਿਹੜੀ ਮਸਲਸ ਨੇ, ਮਾਸਪੇਸ਼ੀਆਂ ਨੇ, ਉਹਨਾਂ ਨੂੰ ਮਾੜੀ ਮੋਟੀ ਤਾਕਤ ਆਊਗੀ, ਸਾਡੀ ਸਪਲਾਈ ਤਾਂ ਤਾਂ ਹੀ ਜਾਊਗੀ ਨਾ। ਜੇ ਉਹੀ ਡੈੱਡ ਹੋ ਗਈਆਂ, ਸਪਲਾਈ ਕਿੱਥੋਂ ਹੋਣੀ ਆ?
ਜੀ
ਹੁਣ ਜਿਹੜੇ ਗੈਂਗਰੀਨ ਹੁੰਦੀ ਆ, ਉਹਦੇ ਵਿੱਚ ਸਾਡੇ ਬਲੱਡ ਦੀ ਸਰਕਲ ਨਹੀਂ ਰੁਕ ਜਾਂਦਾ।
ਜੀ ਜੀ, ਠੀਕ ਹੈ
ਜੇ ਬਲੱਡ ਦਾ ਰੁਕ ਗਿਆ ਤਾਂ ਆਕਸੀਜਨ ਵੀ ਨਾਲ ਰੁਕ ਗਈ।
ਜੀ ਜੀ ਜੀ
ਆਕਸੀਜਨ ਰੁਕ ਗਈ ਤੇ ਅੰਦਰੋਂ ਹੱਡੀਆਂ ਕਾਲੀਆਂ ਹੋ ਗਈਆਂ, ਸੁੱਕ ਜਾਣਗੀਆਂ, ਫਿਰ ਕੱਟਣੀਆਂ ਹੀ ਪੈਣੀਆਂ।
ਜੀ ਜੀ, ਓਕੇ,
ਅਸੀਂ ਉਸ ਚੀਜ਼ ਦੀ ਦਵਾਈ ਬਣਾਉਂਦੇ ਹਾਂ,
ਠੀਕ ਹੈ,
ਉਸ ਚੀਜ਼ ਦੀ ਦਵਾਈ ਪੀਣ ਨੂੰ ਦਿੰਦੇ ਹਾਂ, ਉਹ ਬਾਹਰ ਜ਼ਖਮਾਂ 'ਤੇ ਲਾਉਣ ਨੂੰ ਦਿੰਦੇ ਹਾਂ। ਜਦੋਂ ਬੰਦੇ ਦੇ ਜ਼ਖਮਾਂ ਦੇ ਉੱਤੇ ਬਾਹਰ ਦਵਾਈ ਲਾਈ ਦੀ ਆ ਨਾ, ਜ਼ਿਆਦਾ ਨਹੀਂ ਮੈਂ ਕਹਿੰਦਾ ਕਿ ਬਹੁਤ ਜ਼ਿਆਦਾ ਲੱਗਦੀ ਆ, ਪਹਿਲੇ ਦਿਨ ਹੀ ਜਿਹੜਾ ਬੰਦਾ ਕਹਿੰਦਾ ਨਾ ਵੀ ਮੇਰੇ ਹੱਥ ਮੇਰੀ ਲੱਤ ਸੁੰਨ ਆ, ਕੁਛ ਨਹੀਂ ਪਤਾ ਲੱਗਦਾ, ਜੋ ਮਰਜ਼ੀ ਕਰੀ ਜਾਓ, ਵੱਢ ਦਿਓ ਚਾਹੇ, ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ,
ਜਦੋਂ ਅਸੀਂ ਦਵਾਈ ਲਾਉਂਦੇ ਨਾ ਤਾਂ ਸਾਨੂੰ ਪਹਿਲੇ ਦਿਨ ਪਤਾ ਲੱਗ ਜਾਂਦਾ ਵੀ ਉਹਦੇ 'ਤੇ ਕੀੜੀਆਂ ਵਾਂਗੂ ਲੜਨ ਲੱਗ ਜਾਂਦੀ ਆ ਉਹ।
ਠੀਕ ਹੈ,
ਇਹਦਾ ਮਤਲਬ ਸਾਡੀ ਸਕਿੰਨ ਦੇ ਵਿੱਚ ਹਲੇ ਜਾਨ ਹੈਗੀ ਆ। ਜੇ ਉਹ ਲੜਨ ਲੱਗ ਗਈ ਆ, ਤੁਹਾਡਾ ਜ਼ਖਮ ਨੂੰ ਠੀਕ ਹੋਣ ਤੋਂ ਨਹੀਂ ਕੋਈ ਰੋਕ ਸਕਦਾ।
ਓਕੇ, ਕਿਆ ਬਾਤ, ਕਿਆ ਬਾਤ, ਜੀ ਜੀ ਜੀ।
ਬਸ
ਅੱਛਾ, ਤੇ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਹੈਗਾ, ਜਿਹੜੇ ਸ਼ੂਗਰ ਦੇ ਵਿੱਚ ਲੋਕ ਐਂਟਰ ਕਰ ਜਾਂਦੇ ਨੇ ਜਾਂ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸ਼ੂਗਰ ਹੋ ਜਾਂਦੀ ਹੈ, ਉਹ ਕਮਜ਼ੋਰੀ ਫੜ ਜਾਂਦਾ ਸਰੀਰ ਉਹਨਾਂ ਦਾ।
ਕਮਜ਼ੋਰੀ ਇਸ ਕਰਕੇ ਫੜਦਾ ਵੀ ਇੱਕ ਤਾਂ ਸ਼ੂਗਰ ਦੀ ਗੋਲੀ ਖਾਣ ਲੱਗ ਜਾਂਦੇ ਆ, ਦੂਸਰਾ ਜਿਹੜੀ ਉਹ ਪਹਿਲਾਂ ਰੂਟੀਨ ਦੇ ਨਾਲ ਮਿੱਠਾ ਖਾਂਦੇ ਸੀ ਉਹਨੂੰ ਬੰਦ ਕਰ ਦਿੰਦੇ ਆ।
ਠੀਕ ਹੈ, ਤੁਸੀਂ ਮਿੱਠਾ ਛਡਾਉਂਦੇ ਨਹੀਂ?
ਅਸੀਂ ਮਿ- ਦੇਖੋ, ਮਿੱਠਾ ਛੱਡਾਂਗੇ ਤਾਂ ਫਿਰ ਐਨਰਜੀ ਨਹੀਂ ਨਾ ਹੋਣੀ।
ਠੀਕ ਹੈ।
ਬੰਦੇ ਦੀ ਐਨਰਜੀ ਦਾ ਸਰੋਤ ਹੀ ਸਿਰਫ ਮਿੱਠਾ ਹੈ।
ਠੀਕ ਹੈ।
ਪਰ ਮਿੱਠਾ ਕਿਹੜਾ ਲੈਣਾ ਆਪਾਂ ਨੇ ਉਹ ਦੇਖਣਾ, ਜ਼ਹਿਰ ਖਾਣੀ ਆ ਮਿੱਠੀ ਕਿ ਮਿੱਠੇ ਆਪਣੇ ਫਰੂਟ ਖਾਣੇ ਆ।
ਓਕੇ।
ਹੁਣ ਜੇ ਤਾਂ ਜ਼ਹਿਰ ਖਾਣੀ ਆ ਫਿਰ ਤਾਂ ਕੋਕ ਪੀ ਲਓ, ਉਹ ਵੀ ਮਿੱਠਾ।
ਠੀਕ ਹੈ ਜੀ।
ਤੇ ਜੇ ਫਿਰ ਅੰਮ੍ਰਿਤ ਪੀਣਾ ਜਿਹਦੇ ਨਾਲ ਆਪਾਂ ਠੀਕ ਹੋਣਾ, ਫਿਰ ਤੁਸੀਂ ਨੈਚੁਰਲ ਫਰੂਟ ਖਾਓ।
ਓਕੇ।
ਕੋਈ ਤੁਹਾਡੀ ਸ਼ੂਗਰ ਨੂੰ ਕੁਛ ਨਹੀਂ ਕਹਿੰਦਾ। ਖਾਲੀ ਪੇਟ ਖਾਣਾ, ਰੋਟੀ ਤੋਂ ਬਾਅਦ ਫਰੂਟ ਨਹੀਂ ਖਾਣਾ।
ਰੋਟੀ ਤੋਂ ਬਾਅਦ ਨਹੀਂ।
ਹਾਂ, ਖਾਲੀ ਪੇਟ ਖਾਣਾ ਤਾਂ ਖਾਣਾ ਰੱਜ ਗਿਆ।
ਜੀ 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 ਜੀ
ਅੰਬ ਖਾਈ ਜਾਓ, ਚਾਹੇ ਜਿਹੜਾ ਮਰਜ਼ੀ ਫਰੂਟ ਖਾਈ ਜਾਓ ਤੁਸੀਂ, ਪਰ ਰੱਜ ਕੇ ਖਾਓ।
ਠੀਕ ਹੈ, ਰੱਜ ਕੇ।
ਹਾਂ,
ਜੀ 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 ਚਲੋ, ਕੁਝ ਕੁ ਲੋਕ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਵਾਉਣੇ ਆ ਔਰ ਇੱਕ ਪੇਸ਼ੈਂਟ ਖਾਸ ਕਰਕੇ ਇੱਥੇ ਪਹੁੰਚਿਆ ਜ਼ਖਮ ਵਾਲਾ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ, ਸਮਝਾਂਗੇ ਕਿਸ ਤਰੀਕੇ ਨਾਲ ਉਹ ਰਿਕਵਰ ਹੋਏ ਨੇ, ਹੁਣ ਪਰਿਵਾਰ ਦੇ ਕੀ ਹਾਲ ਨੇ। ਇਹ ਦੇਖੋ, ਇਹ ਸਾਡੇ ਭਾਈ ਸਾਹਿਬ ਹੈਗੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਿੰਦਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਜੰਡਿਆਲੇ ਤੋਂ, ਜੰਡਿਆਲਾ ਮੰਝ ਕੀ।
ਅੱਛਾ, ਜੰਡਿਆਲਾ ਮੰਝ ਕੇ। ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਪਹਿਲੇ ਦਿਨ ਆਏ ਸੀ?
ਹਾਂਜੀ। ਪਹਿਲੇ ਦਿਨ ਆਏ ਸੀ, ਮੇਰੀ ਡਾਕਟਰ ਜਿਹੜੇ ਪੀਜੀ ਵਾਲੇ ਆਏ, ਕਹਿੰਦੇ ਸੀ ਲੱਤ ਤੁਹਾਡੀ ਵੱਢਣੀ ਪੈਣੀ ਹੈ ਜੀ।
ਓਏ ਹੋਏ।
ਹਾਂਜੀ। ਅਤੇ ਫਿਰ ਸਾਨੂੰ ਪਤਾ ਲੱਗਾ ਡਾਕਟਰ ਸਾਹਿਬ ਹੋਣਾ ਦਾ ਇਹਨਾਂ ਦਾ ਜੀ, ਅਤੇ ਅਸੀਂ ਫਿਰ ਡਾਕਟਰ ਸਾਹਿਬ ਹੋਣਾ ਕੋਲ ਆਏ ਹਾਂ।
ਅੱਛਾ ਜੀ। ਅੱਛਾ ਜੀ।
ਅਤੇ ਫਿਰ ਇਹਨਾਂ ਨੇ ਦੇਖਿਆ, ਦੇਖ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਪੀ ਜੀ ਆਈ ਹੈ ਤਾਂ ਨਹੀਂ ਹੁਣ ਜਾਣਾ ਪਊਗਾ? ਕਹਿੰਦੇ ਨਹੀਂ ਜਾਣਾ ਪੈਣਾ ਜੀ।
ਅੱਛਾ,
ਹਾਂ, ਉਹ ਤਾਂ ਜੀ ਛਿੱਲ ਦਿੱਤੀ ਸੀ ਮੇਰੀ ਲੱਤ ਉਹਨਾਂ ਨੇ ਸਾਰੀ ਜੀ, ਕਹਿੰਦੇ ਵੱਢਣੀ ਪੈਣੀ ਹੈ ਜੀ।
ਸਾਰੀ ਲੱਤੀ?
ਹਾਂਜੀ, ਇੱਥੋਂ ਲੈ ਕੇ ਇੱਥੋਂ ਲੈ ਕੇ ਇੱਥੋਂ ਲੈ ਕੇ ਇੱਥੇ ਤੇ ਛਿੱਲੀ ਪਈ ਸੀ, ਹੁਣ ਇੰਨਾ ਕੁ ਰਹਿੰਦਾ ਜੀ ਜ਼ਖਮ, ਬਸ ਇੰਨਾ ਕੁ ਹੀ ਆ।
ਹੋਇਆ ਕੀ ਸੀ ਜੀ? ਅੱਛਾ ਅੱਛਾ, ਬਾਕੀ ਸਾਰਾ ਠੀਕ ਹੋ ਗਿਆ?
ਹਾਂਜੀ, ਆਹ ਠੀਕ ਆ, ਦੇਖੋ ਆਹ ਇੱਥੇ।
ਅੱਛਾ, ਚਲੋ ਬਸ ਦਿਖਾਉਣ ਦੀ ਤਾਂ ਜ਼ਰੂਰਤ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜੀ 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 ਜੀ।
ਹਾਂਜੀ, ਫੋਟੋ ਦਿਖਾ ਲਾ।
ਹੂੰ ਹੂੰ ਹੂੰ।
ਹਾਂਜੀ।
ਅੱਛਾ, ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਤੁਹਾਡੇ ਜ਼ਖਮ ਨੂੰ? ਸ਼ੂਗਰ ਨਾਲ ਜ਼ਖਮ ਹੋਇਆ ਸੀ ਜੀ?
ਹਾਂਜੀ, ਸ਼ੂਗਰ ਨਾ ਹੋਇਆ।
ਇਹ ਗੈਂਗਰੀਨ ਹੈ ਡਾਕਟਰ ਸਾਹਿਬ? ਹਾਂਜੀ।
ਗੈਂਗਰੀਨ ਹੋ ਜਾਂਦੀ ਆ ਇਹ, ਆਕਸੀਜਨ ਨਹੀਂ ਜਾਂਦੀ, ਬਲੱਡ ਨਹੀਂ ਉੱਥੇ ਤੱਕ ਆਉਂਦਾ, ਸੁੱਕ ਜਾਂਦੀ ਆ ਅੰਦਰੋਂ ਤੱਕ, ਨਾੜ ਜਿਹੜੀ ਆ ਉਹ ਕਾਲੀ ਹੋ ਜਾਂਦੀਆਂ ਨੇ।
ਅੱਛਾ ਜੀ।
ਫਿਰ ਜਿੱਥੇ ਤੱਕ ਕਾਲੀ ਹੋ ਗਈ ਉੱਥੇ ਤੱਕ ਵੱਢਣੀ ਪੈਂਦੀ ਆ ਇਹ। ਉਹਨਾਂ ਕੋਲ ਤਾਂ ਚਲੋ ਇਹੀ ਹੱਲ ਆ, ਪਰ ਆਹ ਦਿਖਾਓ ਇੱਕ ਮਿੰਟ, ਆਹ ਦੇਖੋ ਪਹਿਲਾਂ ਆਹ
ਓ ਹੋ ਹੋ, ਇਹ ਤਾਂ ਦਿਖਾ ਵੀ ਨਹੀਂ ਸਕਦੇ ਜੀ, ਇਹ ਤਾਂ ਦੇਖੋ ਕੀ ਹਾਲਾਤ ਹੈਗੇ ਨੇ ਇੱਥੇ ਦੇ।
ਆਹ ਦੇਖੋ, ਆਹ ਪਹਿਲੀ ਹਾਲ ਆ ਇਹਨਾਂ ਦਾ।
ਜੀ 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 ਜੀ।
ਠੀਕ ਹੈ, ਦੋ ਮੇਰੇ ਖਿਆਲ ਦੋ ਮਹੀਨੇ ਤੋਂ ਹੋ ਗਏ, ਤੀਜਾ ਲੱਗਿਆ ਨਾ, ਤੀਜਾ ਮਹੀਨਾ ਲੱਗਿਆ। ਨਵੀਂ ਫੋਟੋ ਦਿਖਾਈ ਜਰਾ।
ਨਵੀਂ ਫੋਟੋ ਵੀ ਹੈ ਇਹਨਾਂ ਕੋਲ?
ਹਾਂ,
ਅੱਛਾ, ਅੱਜ ਦੀ।
ਆ ਲਓ,
ਇਹ ਤਾਂ ਲਗਭਗ ਸਾਰੇ ਭਰ ਗਏ ਜੀ, ਇੱਥੇ ਇੱਥੇ ਹੀ ਰਹਿ ਗਿਆ।
ਹੁਣ ਹੁਣ ਡਾਕਟਰ ਸਾਹਿਬ ਨੂੰ ਕਹਿ ਦਿਓ ਕਿ ਵੱਢਣੀ ਆ, ਦੱਸ ਦਿਓ।
ਜੀ
ਇਹ ਜਿਹੇ ਰਿਜ਼ਲਟ ਆ, ਇਹ ਉੱਪਰ ਵਾਲੇ ਦੀ ਕਿਰਪਾ ਨਾਲ ਉਹਦੇ ਸਾਰਾ ਕੁਛ ਹੈਗਾ, ਆਪਣੇ ਤਾਂ ਕੁਛ ਨਹੀਂ ਹੈਗਾ।
ਠੀਕ ਹੈ।
ਇਹ ਇਹੋ ਜਿਹੇ ਰਿਜ਼ਲਟ ਨੇ ਜਿਹੜੇ ਕਈ ਵਾਰੀ ਕਹਿੰਦੇ ਨੇ ਜੀ ਤੁਸੀਂ ਸਾਨੂੰ ਦਿਖਾਓ, ਅਸੀਂ ਇਹਨਾਂ ਦੇ ਨੰਬਰ ਨਹੀਂ ਦੇ ਸਕਦੇ ਕਿਉਂਕਿ ਫਿਰ ਪੇਸ਼ੈਂਟ ਨੰਬਰ 'ਤੇ ਕਾਲ ਕਰਨ ਲੱਗ ਜਾਂਦਾ, ਦੁਖੀ ਹੋ ਜਾਂਦਾ ਪੇਸ਼ੈਂਟ। ਅਸੀਂ ਇਸ ਕਰਕੇ ਕਿਸੇ ਦਾ ਨੰਬਰ ਨਹੀਂ ਦਿੰਦੇ ਵੀ ਤੁਸੀਂ ਉਹਦੇ ਨਾਲ ਗੱਲ ਕਰ ਲਓ। ਇਹ ਤੁਹਾਨੂੰ ਮੈਂ ਲਾਈਵ ਇਸ ਕਰਕੇ ਦਿਖਾਤਾ, ਤੁਸੀਂ ਇਹਦੇ 'ਤੇ ਤੁਹਾਡਾ ਦਿਲ ਮੰਨਦਾ ਨਾ ਆਓ ਬੇਸ਼ੱਕ ਅਤੇ ਦਵਾਈ ਲੈ ਕੇ ਜਾਓ। ਲੱਤ ਕੱਟਣ ਵੱਢਣ ਵਾਲਾ ਕੋਈ ਮਸਲਾ ਨਹੀਂ ਹੁੰਦਾ, ਕੋਈ ਤੁਕ ਨਹੀਂ ਬਣਦੀ ਹੈਗੀ।
ਕੋਈ ਮਤਲਬ ਕੋਈ ਤੁਕ ਬਣਦੀ ਨਹੀਂ। ਜੀ ਜੀ ਜੀ। ਅੱਛਾ, ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਹਮੇਸ਼ਾ ਥੋੜ੍ਹੀ ਜਿਹੀ ਕਾਹਲੀ ਹੈਗੀ ਹੈ। ਅੱਛਾ ਬ੍ਰਦਰ, ਜਦੋਂ ਸ਼ੁਰੂਆਤ ਹੋਈ ਸੀ, ਸ਼ੁਰੂਆਤ ਕਿਵੇਂ ਹੋਈ ਸੀ ਇਸ ਜ਼ਖਮ ਦੀ?
ਸ਼ੁਰੂਆਤ ਜਿੱਦਾਂ ਪੈਰ ਦਾ ਹੈ ਨਾ ਬਾਲ ਹੀ ਸਿਰਫ ਪੱਟ ਹੋਇਆ ਸੀ, ਉਹਨਾਂ ਜਿੱਦਾਂ ਵੱਧ ਗਿਆ ਫਿਰ ਕਾਫੀ ਜ਼ਖਮ। ਜਿੱਦਾਂ ਪਿੰਡ 'ਚ ਜਿੱਦਾਂ ਕਰਾਉਂਦੇ ਸੀਗੇ ਪੱਟੀ, ਫਿਰ ਉਹ ਜਿੱਦਾਂ ਸੂਈਆਂ ਮਾਰ ਕੇ ਕਰਦੇ ਸੀਗੇ, ਥੋੜ੍ਹਾ ਜਿਹਾ ਜਿੱਦਾਂ ਕੱਢਦੇ ਸੀਗੇ ਵਿੱਚੋਂ, ਉਹਨਾਂ ਜ਼ਿਆਦਾ ਫੈਲ ਗਈ ਇਨਫੈਕਸ਼ਨ।
ਸਿਰਫ ਵਾਲ ਪੱਟਿਆ ਸੀ ਇੱਕ?
ਹਾਂਜੀ, ਉਹਦੇ ਨਾਲ ਫਿਰ ਜ਼ਿਆਦਾ ਫਿਰ ਵੱਧ ਗਿਆ ਸੀਗਾ।
ਠੀਕ ਹੈ। ਤਾਂ ਫਿਰ ਸਿਹਤ ਵੀ ਇਹਦੇ ਕਰਕੇ ਡਾਊਨ ਹੋ ਗਈ ਇਹਨਾਂ ਦੀ?
ਹਾਂਜੀ ਹਾਂਜੀ, ਉਹਦੇ ਕਰਕੇ ਡਾਊਨ ਹੋਈ ਸੀਗੀ। ਹਾਂਜੀ, ਇਨਫੈਕਸ਼ਨ ਜ਼ਿਆਦਾ ਵੱਧ ਗਈ ਸੀਗੀ ਅਤੇ ਫਿਰ ਹੁਣ ਜਦੋਂ ਦਾ ਫਿਰ ਹੈਗਾ, ਫਿਰ ਉਹ ਕੰਟਰੋਲ 'ਚ ਅੱਜ ਦਾ।
ਕਿੰਨੇ ਪਰਸੈਂਟ ਤੁਸੀਂ ਮੰਨਦੇ ਹੋ?
ਮੈਂ ਤਾਂ ਸੌ ਤੋਂ ਅੱਸੀ ਕਹਿੰਦਾ ਸੀ।
ਅੱਸੀ ਪਰਸੈਂਟ ਠੀਕ ਨੇ।
ਹਾਂਜੀ ਹਾਂਜੀ, ਕਾਫੀ ਫਰਕ ਪੈ ਗਿਆ ਜੀ।
ਜੀ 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 ਜੀ।
ਛੇ ਹੋਸਪਿਟਲ ਘੁੰਮੇ ਹਾਂ ਅਸੀਂ, ਛੇ ਹੋਸਪਿਟਲ।
ਚਲੋ ਨਾਮ ਤਾਂ ਨਾ ਲਿਓ, ਕਿਹੜੇ ਕਿਹੜੇ ਸ਼ਹਿਰਾਂ 'ਚ ਘੁੰਮੇ ਹੋ?
ਨਹੀਂ, ਹੁਣ jalandhar ਗਏ ਆ, ਫਗਵਾੜੇ, ਫਿਰ ਚੰਡੀਗੜ੍ਹ ਪੀਜੀਆਈ, ਸਾਰੇ ਘੁੰਮ ਕੇ ਆਏ।
ਸਾਰੇ ਘੁੰਮੇ।
ਹਾਂਜੀ, ਫਿਰ ਸਾਨੂੰ ਇੱਥੋਂ ਹੀ ਪਤਾ ਲੱਗਿਆ ਸੀ, ਕਿਸੇ ਨੇ ਦੱਸਿਆ ਸੀਗਾ ਕਿ ਮਤਲਬ ਤੁਸੀਂ ਉੱਥੇ ਜਾਓ।
ਸਾਰੇ ਘੁੰਮੇ। ਹਾਂਜੀ,
ਅਸੀਂ ਸਰਚ ਕੀਤਾ ਮਤਲਬ ਮੋਬਾਇਲ ਦੇ ਉੱਤੇ, ਫਿਰ ਅਸੀਂ ਇੱਥੇ ਪਹੁੰਚੇ ਹਾਂ। ਅਤੇ ਇਹਨਾਂ ਨੇ ਕਿਹਾ ਸੀ ਤੁਸੀਂ ਆ ਕੇ ਦਿਖਾਲ ਦਿਓ, ਅਸੀਂ ਦੇਖ ਕੇ ਤੁਹਾਨੂੰ ਦੱਸਾਂਗੇ। ਸੱਚਮੁੱਚ ਜਿੱਦਣ ਅਸੀਂ ਪਹਿਲੇ ਦਿਨ ਆਏ ਹਾਂ, ਉਸੇ ਦਿਨ ਹੀ ਸਾਨੂੰ ਮਤਲਬ ਮਤਲਬ ਤਸੱਲੀ ਹੋ ਗਈ, ਸਾਨੂੰ ਹੌਸਲਾ ਮਿਲ ਗਿਆ। ਅਤੇ ਸਾਡੇ ਘਰ ਵਾਲਾ ਰੋਟੀ ਤੱਕ ਨਹੀਂ ਖਾਂਦੇ ਸੀ ਅਤੇ ਸੱਚਮੁੱਚ ਜਦੋਂ ਅਸੀਂ ਇੱਥੇ ਡਾਕਟਰ ਸਾਹਿਬ ਦੇ ਕੋਲ ਆਏ ਹਾਂ, ਉਹ ਤੋਂ ਬਾਅਦ 'ਚ ਇਹ ਰੋਟੀ ਖਾਣ ਲੱਗੇ, ਘਰ ਜਾ ਕੇ ਰੱਜ ਕੇ ਰੋਟੀ ਖਾਧੀ। ਮੈਂ ਖੁਦਾ ਦਾ ਧੰਨਵਾਦ ਕਰਦੀ ਸੱਚਮੁੱਚ, ਉਸ ਰੱਬ ਦਾ ਵੀ ਦਇਆ ਬਹੁਤ ਧੰਨਵਾਦ ਹੈ, ਇਹਨਾਂ ਡਾਕਟਰ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਇੱਥੇ ਤੱਕ ਪਹੁੰਚਾਇਆ ਅਤੇ ਠੀਕ ਹੋ ਗਏ ਅੱਜ।
ਹੂੰ ਹੂੰ ਹੂੰ
ਅਤੇ ਹੋਰ ਸਾਨੂੰ ਕੀ ਚਾਹੀਦਾ ਆ।
ਵੱਢ ਹੀ ਦੇਣੀ ਹੈ ਹੁਣ ਫਿਰ, ਕਹਿੰਦੇ ਕੱਟ ਕੱਟ ਹੀ ਦੇਣੀ ਆ ਆਪਰੇਸ਼ਨ ਕਰਕੇ ਕਹਿੰਦੇ ਸੀਗੇ।
ਹੈ ਜੀ।
ਹਾਂਜੀ, ਕੱਟਣੀ ਪੈਣੀ, ਉੱਦਾਂ ਨਹੀਂ ਕਹਿੰਦੇ ਬਚ।
ਤਾਂ ਵੈਸੇ ਟੈਨਸ਼ਨ ਚ ਆ ਆ ਗਏ ਹੋਣਗੇ,
ਹਾਂਜੀ ਹਾਂਜੀ ਹਾਂਜੀ,
ਜ਼ਿਆਦਾ ਰੋਟੀ ਨਹੀਂ ਸੀ ਖਾ ਰਿਹਾ, ਬਿਲਕੁਲ ਰੋਟੀ ਨਹੀਂ ਸੀ ਖਾ ਰਿਹਾ।
ਟੈਨਸ਼ਨ 'ਚ ਵੀ ਲੱਤ ਵੱਢਣੀ ਪੈਣੀ ਹੈ।
ਹਾਂਜੀ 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 ਹਾਂਜੀ, ਇਸੇ ਵਜ੍ਹਾ ਨਾਲ ਕੁਝ ਖਾ ਹੀ ਨਹੀਂ ਰਹੇ ਸੀਗੇ।
ਹੂੰ ਸਿਹਤ 'ਚ ਵੀ ਫਰਕ ਪਿਆ ਹੁਣ ਇਹਨਾਂ ਦੀ,
ਹਾਂਜੀ, ਹੁਣ ਤਾਂ ਫਰਕ ਹੈ। ਹਾਂਜੀ ਹਾਂਜੀ।
ਗੱਲਾਂ ਬਾਤਾਂ 'ਚ ਵੀ ਫਰਕ ਪਿਆ?
ਗੱਲਾਂ ਗੁੱਲਾਂ ਵੀ ਕਰਦੇ ਹੁਣ ਤਾਂ। ਹਾਂਜੀ, ਪਹਿਲਾਂ ਤਾਂ ਜਿੱਦਾਂ ਹੌਸਲਾ ਹੀ ਛੱਡਦਾ ਹੁੰਦਾ ਜਿੱਦਾਂ ਬੰਦੇ ਦਾ, ਇੱਦਾਂ ਹੋ ਗਿਆ ਸੀਗਾ।
ਅੱਛਾ, ਓਕੇ।
ਹਾਂਜੀ,
ਅੱਛਾ ਬ੍ਰਦਰ, ਚਲੋ ਤੁਹਾਨੂੰ ਤਾਂ ਪਤਾ ਲੱਗ ਗਿਆ, ਤਜਰਬਾ ਕੀ ਹੈ ਆਲ ਓਵਰ, ਕਿੰਨੇ ਸਾਲ ਤੋਂ ਇਹਨਾਂ ਨੂੰ ਪ੍ਰੋਬਲਮ ਸੀ ਇਹ?
ਇਹ ਜਿੱਦਾਂ ਸਾਡੇ ਜਿੱਦਾਂ ਫੈਮਿਲੀ 'ਚ ਬਲੱਡ 'ਚ ਹੀ ਹੈ, ਜਿੱਦਾਂ ਸਾਰਿਆਂ ਨੂੰ, ਜਿੱਦਾਂ ਤਾਏ ਨੂੰ ਵੀ, ਮੇਰੇ ਭੂਆ ਨੂੰ ਵੀ ਹੈ ਸ਼ੂਗਰ ਵਗੈਰਾ।
ਅੱਛਾ ਜੀ,
ਹਾਂਜੀ, ਬਲੱਡ ਤੋਂ ਹੀ ਚੱਲੀ ਆਉਂਦੀ ਆ ਉਹਨਾਂ ਦੇ।
ਠੀਕ ਹੈ।
ਹਾਂਜੀ,
ਤੇ ਕੋਈ ਜ਼ਖਮ ਹੋ ਜਾਂਦਾ ਫਿਰ ਐਂ ਜ਼ਖਮ ਹੋ ਜਾਂਦਾ?
ਹਾਂ, ਐਂ ਹੀ ਜ਼ਖਮ ਹੋ ਜਾਂਦਾ। ਹਾਂਜੀ, ਹੂੰ, ਵੱਧਦਾ ਹੀ ਜਾਂਦਾ ਸੀਗਾ ਫਿਰ।
ਓਕੇ, ਠੀਕ ਹੈ, ਠੀਕ। ਲਗਾਤਾਰ ਵੱਧ ਰਿਹਾ।
ਹਾਂਜੀ ਹਾਂਜੀ, ਵੈਸੇ ਕਾਫੀ ਹੋ ਗਿਆ ਸਹੀ।
ਪੈਸੇ ਕਿੰਨੇ ਕੁ ਖਰਾਬ ਕਰਤੇ ਭਰਾ ਯਾਰ? ਕਿੰਨੇ ਮਾਤਾ ਕਿੰਨੇ ਕੁ ਪੈਸੇ ਖਰਾਬ ਕਰਤੇ?
ਲੱਗ ਗਿਆ ਸਾਡਾ ਚਾਰ ਕੁ ਲੱਖ।
ਮਤਲਬ ਜ਼ਖਮ ਚਾਰ ਲੱਖ ਰੁਪਏ ਚ ਪਿਆ ਤੁਹਾਨੂੰ ਇੱਕ ਜ਼ਖਮ।
ਹਾਂਜੀ ਹਾਂਜੀ ਹਾਂਜੀ, ਚਾਰ ਲੱਖ, ਹਾਂਜੀ।
ਇੱਥੇ ਕਿੰਨੇ ਕੁ ਲੈ ਲਏ ਇਹਨਾਂ ਨੇ?
ਤੇ ਸਾਡੇ ਕੋਲ ਹੋ ਗਿਆ ਤਿੰਨ ਮਹੀਨੇ ਸਾਨੂੰ ਹੋ ਗਏ।
ਕੋਈ vaid ਨਹੀਂ, ਕੋਈ ਬਹੁਤੇ ਜ਼ਿਆਦਾ ਨਹੀਂ ਹੈ।
ਨਹੀਂ ਨਹੀਂ, ਜ਼ਿਆਦਾ ਨਹੀਂ ਹੈਗੇ।
ਹਾਂਜੀ, ਠੀਕ ਹੈ, ਨੋਰਮਲ
ਦਵਾਈ ਬਹੁਤ ਵਧੀਆ ਹੈ, ਦਵਾਈ ਬਹੁਤ ਵਧੀਆ ਸੱਚਮੁੱਚ ਦਵਾਈ ਸਭ।
ਸ਼ੂਗਰ ਵੀ ਹੁਣ ਫਰਕ ਹੈ? ਸ਼ੂਗਰ ਦਾ ਫਰਕ ਹੈ ਜੀ?
ਹਾਂਜੀ ਹਾਂਜੀ, ਕੰਟਰੋਲ 'ਚ ਆ।
ਕੰਟਰੋਲ 'ਚ। ਅੱਗੇ ਤਾਂ ਚਾਰ ਸੌ ਤੋਂ ਉੱਤੇ ਹੀ ਉੱਤੇ ਹੁੰਦੀ ਸੀਗੀ, ਹੁਣ ਤਾਂ ਡੇਢ ਸੌ 'ਤੇ ਬਸ ਇੰਨੀ ਕੁ ਹੀ ਰਹਿੰਦੀ ਹੈ।
ਇਨਫੈਕਸ਼ਨ ਵੀ ਅਸੀਂ ਚੈੱਕ ਕਰਾਈ ਆ, ਉਹ ਵੀ ਨੋਰਮਲ।
ਇਨਫੈਕਸ਼ਨ ਵੀ ਨਹੀਂ ਹੈਗੀ ਹੁਣ ਤਾਂ, ਨੋਰਮਲ ਹੀ ਆ। ਹਾਂਜੀ, ਹੂੰ।
ਨਾਰਮਲੀ।
ਹਾਂਜੀ ਹਾਂਜੀ, ਹੁਣ
ਹਾਂਜੀ।
ਜੀ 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 ਜੀ। ਅੱਛਾ, ਹੁਣ ਜ਼ਿੰਦਗੀ ਆਮ ਵਾਂਗੂ ਹੋ ਗਈ ਤੁਹਾਡੀ?
ਹਾਂਜੀ, ਹੁਣ
ਪਹਿਲਾਂ ਤੇ ਹੁਣ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ ਜੀ।
ਬਹੁਤ ਫਰਕ ਹੈ। ਕੀ ਸੋਚਦੇ ਸੀ?
ਹਾਂ, ਅੱਗੇ ਕਦੇ
ਕਹਿੰਦੇ ਜੀ ਬ- ਖਾਣਾ ਪੀਣਾ ਛੱਡ ਗਏ ਸੀ, ਕੀ ਗੱਲ?
ਖਾਈ ਨਹੀਂ ਹੁੰਦਾ ਜੀ, ਦੋ ਦੋ ਬੁਰਕੀਆਂ ਖਾਣੀਆਂ, ਤੀਜੀ ਬੁਰਕੀ ਖਾਣ ਲੱਗਾ ਰੋਟੀ ਬਾਹਰ ਨੂੰ ਆਉਂਦੀ ਹੁੰਦੀ ਸੀ। ਇਕੱਲੇ ਬੈਠੇ ਨੇ ਸੋਚੀ ਜਾਣਾ, ਰੋਈ ਜਾਣਾ, ਮੈਂ ਬਚਣਾ ਕਿ ਨਹੀਂ ਬਚਣਾ, ਵੀ ਪਤਾ ਹੀ ਹੈ ਪਰਿਵਾਰ ਦਾ ਕੀ ਹੋਊਗਾ।
ਕੀ ਕੰਮ ਕਰਦੇ ਹੋ ਤੁਸੀਂ?
ਸਾਡੀ ਸ਼ੌਪ ਆ ਜੀ, ਸਾਡੀ ਫਾਸਟ ਫੂਡ ਦੀ ਹੈ।
ਕਾਹਦੀ ਜੀ? ਅੱਛਾ, ਫਾਸਟ ਫੂਡ ਦੀ ਤੁਹਾਡੀ ਸ਼ਾਪ ਹੈਗੀ ਹੈ। ਅੱਛਾ, ਜਦੋਂ ਇਸ ਵੇਲੇ ਇਸ ਤਰ੍ਹਾਂ ਨਾਲ ਅਸੀਂ ਕਿਸੇ ਅਚਾਨਕ ਗ੍ਰਿਫਤ 'ਚ ਆ ਜਾਂਦੇ ਹਾਂ, ਵਕਤ ਹੀ ਕਹਿੰਦੇ ਨੇ ਉਹਨੂੰ, ਵਕਤ ਪੈਣਾ ਕਹਿੰਦੇ ਨੇ ਵੀ ਜਦੋਂ ਮਾੜਾ ਟਾਈਮ ਆ ਗਿਆ ਜਾਂ ਵੇਲਾ ਆ ਗਿਆ, ਵਕਤ ਪੈ ਗਿਆ, ਹੌਸਲਾ ਕਿਵੇਂ ਦਿੱਤਾ ਆਪਣੇ ਆਪ ਨੂੰ, ਪਰਿਵਾਰ ਨੂੰ?
ਹੌਸਲਾ ਮੇਰੇ ਬੱਚਿਆਂ ਨੇ, ਮੇਰਿਆਂ ਨੇ, ਘਰ ਵਾਲੀ ਨੇ, ਇਹਨਾਂ ਨੇ ਹੌਸਲਾ ਦਿੱਤਾ ਮੈਨੂੰ।
ਹੂੰ ਹੂੰ ਹੂੰ
ਮੈਨੂੰ ਕਹਿੰਦੇ ਸੀ ਚਲੋ ਆਪਾਂ ਹੋਸਪਿਟਲ ਜਾਣਾ। ਮੈਂ ਕਿਹਾ ਮੈਂ ਨਹੀਂ ਜਾਣਾ, ਵੀ ਪੈਸੇ ਤਾਂ ਹੈ ਨਹੀਂ। ਬੰਦਾ ਪਹਿਲਾਂ ਪੈਸਿਆਂ ਵੱਲ ਸੋਚਦਾ ਜੀ, ਪੈਸੇ ਹੈ ਨਹੀਂ। ਕਹਿੰਦੇ ਪੈਸਿਆਂ ਦੀ ਟੈਨਸ਼ਨ ਨਾ ਲੈ ਤੂੰ। ਮੈਨੂੰ ਚੱਕ ਕੇ ਪਹਿਲਾਂ jalandhar ਹੋਸਪਿਟਲ ਦਾਖਲ ਕਰਾਇਆ ਉਹਨਾਂ ਨੇ, ਉੱਥੇ ਨਹੀਂ ਹੋਇਆ, ਉਹਨਾਂ ਨੇ ਜਵਾਬ ਦੇ ਦਿੱਤਾ। ਫਿਰ ਫਗਵਾੜੇ ਲਿਖਾਇਆ ਕਿੰਨੇ ਹੋਸਪਿਟਲਾਂ 'ਚ, ਉਹਨਾਂ ਨੇ ਜਵਾਬ ਦੇ ਦਿੱਤਾ। ਇੱਕ ਫਗਵਾੜੇ ਸੀ ਡਾਕਟਰ, ਉਹ ਕਹਿੰਦਾ ਤੁਸੀਂ ਚੰਡੀਗੜ੍ਹ ਲੈ ਕੇ ਜਾਓ ਪੀ ਜੀ ਆਈ। ਫਿਰ ਮੈਨੂੰ ਦੂਜੇ ਦਿਨ ਪੀ ਜੀ ਆਈ ਲੈ ਕੇ ਗਏ, ਉਹਨਾਂ ਨੇ ਦੇਖਿਆ ਅਤੇ ਉਹਨਾਂ ਨੇ ਮੇਰਾ ਸਾਰਾ ਹੀ ਮਾਸ ਜਿਹੜਾ ਸੀ ਉਹ ਲਾਹ ਦਿੱਤਾ।
ਤਿੰਨ ਤਿੰਨ ਵਾਰ ਵੀ ਜਾਣਾ ਪੈਂਦਾ ਜੀ।
ਪੰਜ ਸੱਤ ਵਾਰੀ ਉਹਨਾਂ ਨੇ ਮੇਰਾ ਮਾਸ ਲਾਹਿਆ ਅਤੇ ਫਿਰ ਸਾਨੂੰ ਕਿਸੇ ਨੇ, ਮੇਰੀ ਗੁੱਡੀ ਨੂੰ ਉਹਦੀ ਸਹੇਲੀ ਸੀ ਕੋਈ, ਉਹਨਾਂ ਨੇ ਦੱਸਿਆ ਵੀ ਲੁਧਿਆਣੇ ਇੱਕ ਡਾਕਟਰ ਹੈਗਾ ਆ, ਵੀ ਉਹਨੂੰ ਤੁਸੀਂ ਮਿਲੋ ਜਾ ਕੇ। ਫਿਰ ਉਹਨਾਂ ਨੇ ਡਰੈਸ ਡਰੂਸ ਫੋਨ ਫਾਨ ਨੰਬਰ ਦਿੱਤਾ। ਫਿਰ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਗੁੱਲ ਕੀਤੀ ਅਤੇ ਉਹਨਾਂ ਨੇ ਕਿਹਾ ਇੱਕ ਵਾਰੀ ਆ ਕੇ ਪਹਿਲਾਂ ਮੈਨੂੰ ਤੁਸੀਂ ਮਿਲੋ। ਫਿਰ ਮੈਨੂੰ ਫਿਰ ਇੱਥੇ ਲੈ ਕੇ ਆਏ, ਫਿਰ ਇਹਨਾਂ ਨੇ ਮੇਰਾ ਇਲਾਜ ਕੀਤਾ ਵਧੀਆ। ਹਾਂਜੀ।
ਚਲੋ,
ਹੂੰ।
ਮੇਰੇ ਕੋਲ ਸ਼ਬਦ ਨਹੀਂ ਹੈ ਇਸ ਵੇਲੇ, ਕਿਉਂਕਿ ਇਸ ਤਰ੍ਹਾਂ ਦੇ ਬਹੁਤ ਪਰਿਵਾਰ ਹੈਗੇ ਨੇ। ਜੀ ਜੀ ਜੀ।
ਹਿਲਦੀਆਂ ਨਹੀਂ ਸੀ, ਆਹ ਹੁਣ ਹਿਲਦੀਆਂ, ਹੁਣ ਮੈਨੂੰ ਪਕੜਦੀਆਂ ਦੇਖੋ।
ਮੂਵਮੈਂਟ ਹੈਗੀ ਆ,
ਹਾਂ ਦੇਖੋ।
ਮਤਲਬ ਉਹ ਦਰਦ ਦਾ ਅਹਿਸਾਸ ਹੈਗਾ ਨਾ ਜਿਹੜਾ ਇਹ ਪਰਿਵਾਰ ਭੁਗਤ ਰਿਹਾ ਹੈ।
ਹਾਂਜੀ ਹਾਂਜੀ।
ਅਸੀਂ ਇਸੇ ਕਰਕੇ ਸਾਡਾ ਵੀਡੀਓ ਬਣਾਉਣ ਦਾ ਪਰਪਸ, ਮਕਸਦ ਵੀ ਇਹੀ ਹੁੰਦਾ ਹੈ ਤਾਂ ਕਿ ਇਸ ਪਰਿਵਾਰ ਨੂੰ ਜਿੰਨੀਆਂ ਤਕਲੀਫਾਂ ਜਾਂ ਜਿਹੜੇ ਤਕਲੀਫਾਂ ਦੇ ਵਿੱਚੋਂ ਇਹ ਪਰਿਵਾਰ ਲੰਘਿਆ, ਉਹ ਤਕਲੀਫ ਸਿਰਫ ਇਹੀ ਬਰਦਾਸ਼ਤ ਕਰ ਸਕਦੇ ਨੇ। ਅਸੀਂ ਸਿਰਫ ਮਹਿਸੂਸ ਕਰ ਸਕਦੇ ਹਾਂ ਕਿ ਕਿਹੜੇ ਟਰੋਮੇ ਦੇ ਵਿੱਚੋਂ ਇਹ ਪਰਿਵਾਰ ਨਿਕਲ ਕੇ ਸਾਹਮਣੇ ਆਇਆ। ਮਾਤਾ ਜੀ ਕਹਿੰਦੇ ਵੀ ਬੜਾ ਔਖਾ ਸੰਭਾਲਿਆ।
ਸੱਚਮੁੱਚ ਉਮੀਦ ਹੈ ਨਹੀਂ ਸੀ ਬਿਲਕੁਲ ਵੀ। ਡਰ ਹਰ ਵੇਲੇ ਲੱਗਾ ਰਹਿੰਦਾ ਸੀ, ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ। ਪਰ ਰੱਬ ਦਾ ਬਹੁਤ ਧੰਨਵਾਦ, ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਅਸੀਂ, ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ, ਇੱਥੇ ਤੱਕ ਠੀਕ ਹੋ ਗਏ ਹੁਣ ਬਿਲਕੁਲ। ਬਸ ਹੋਰ ਲੱਗ ਜੂਗੇ ਦਸ ਜਾਂ ਪੰਦਰਾਂ ਦਿਨ ਲੱਗ ਜੂਗੇ, ਪਰ ਠੀਕ ਹੋ ਜਾਣਾ ਉਹਨਾਂ ਨੇ। ਖੁਦਾ ਦਾ ਧੰਨਵਾਦ ਕਰਦੇ ਹਾਂ।
ਕਿਵੇਂ ਹੌਸਲਾ ਦਿੰਦੇ ਸੀ? ਮੈਂ ਖੁਦ ਭਾਵੁਕ ਹੋ ਗਿਆ ਯਾਰ ਗੱਲ ਕਰਦਾ ਕਰਦਾ ਫਾਦਰ ਸਾਹਿਬ ਨਾਲ, ਤੁਹਾਡੇ ਨਾਲ।
ਬਸ ਫਿਰ ਹੁਣ ਫਿਰ ਉਮੀਦ ਤਾਂ ਫਿਰ ਹੁਣ ਮੈਨੂੰ ਹੀ ਜਿੱਦਾਂ ਮੈਂ ਹੀ ਜਿੱਦਾਂ ਇਕੱਲਾ ਇਕੱਲਾ ਆ, ਫਿਰ ਹੁਣ ਕਰਨਾ ਤਾਂ ਪੈਣਾ ਹੀ ਸੀਗਾ।
ਇਹ ਚੱਕ ਕੇ ਬਾਥਰੂਮ ਲੈਟਰਿੰਗ ਸਭ ਕੁਝ ਹੀ ਚੱਕ ਕੇ ਕਰਾਉਂਦੇ ਸੀ।
ਹੁਣ ਸਭ ਸਭ ਕੁਝ ਜਿੱਦਾਂ ਚੱਕ ਕੇ ਲੈ ਕੇ ਜਾਣਾ ਸਾਰਾ ਕੁਛ ਹੀ,
ਲੈਟਰਿੰਗ ਚੱਕ ਕੇ ਲੈ ਕੇ ਜਾਣਾ, ਲੈਟਰਿੰਗ ਬਿਠਾ ਕੇ ਰੱਖਣਾ।
ਉਹ ਜ਼ਖਮ ਦੇਖ ਕੇ ਹੀ ਬੰਦਾ ਦਾ
ਸਾਰਾ ਕੁਛ। ਹਾਂਜੀ, ਦੇਖ ਕੇ ਬੰਦਾ ਹੋਰ ਤਰ੍ਹਾਂ ਹੋ ਜਾਂਦਾ। ਮੈਨੂੰ ਤਾਂ ਫੜਨਾ ਪੈਂਦਾ ਸੀ ਲਾਗੇ ਜਦੋਂ ਕੱਟਦੇ ਸੀਗੇ, ਦੇਖ ਵੀ ਨਹੀਂ ਹੁੰਦਾ ਸੀਗਾ। ਕਈ ਵਾਰ ਤਾਂ ਮਨ ਇੱਦਾਂ ਘਬਰਾਉਂਦਾ ਸੀਗਾ ਹੋਰ ਤਰ੍ਹਾਂ। ਫਿਰ ਇੱਥੇ ਜਦੋਂ ਦੇ ਪੱਟੀ ਕਰਨ ਲੱਗੇ, ਫਿਰ ਇੱਥੇ ਉਹਨਾਂ ਸਹੀ ਹੋ ਗਿਆ ਫਿਰ।
ਸਹੀ ਹੋ।
ਹਾਂਜੀ,
ਅੱਛਾ, ਜਿਹੜੇ ਇਸ ਵੇਲੇ ਲੋਕ ਤੁਹਾਨੂੰ ਵੇਖ ਰਹੇ ਨੇ, ਜਿਨ੍ਹਾਂ ਦਾ ਤਿਆਰੀ ਕਰ ਲਈ ਹੈ ਆਪਰੇਸ਼ਨ ਦੀ, ਇਸ ਵੇਲੇ ਕਹਿ ਤਾ ਕਿ ਡੇਟ ਦੇਤੀ ਹੈ ਕਿ ਇੰਨੀ ਤਰੀਕ ਨੂੰ ਤੁਸੀਂ ਆ ਜਿਓ, ਗੈਂਗਰੀਨ ਕਰਕੇ, ਜ਼ਖਮ ਕਰਕੇ ਤੁਹਾਡੀ ਲੱਤ ਅਸੀਂ ਅਲੱਗ ਕਰਨੀ ਹੈ, ਉਹਨਾਂ ਨੂੰ ਕੀ ਸੁਨੇਹਾ ਹੈ?
ਉਹਨਾਂ ਨੂੰ ਤਾਂ ਇਹੀ ਸਲਾਹ ਹੈ, ਇੱਕ ਵਾਰੀ ਫਿਰ ਵੀ ਦਿਖਾ ਲਓ ਹੈ ਨਾ, ਜੇ ਬਚ ਸਕਦਾ ਆਪਣਾ ਅੰਗ ਹੀ ਹੈ ਨਾ, ਉਹ ਤਾਂ ਸਰੀਰ ਦਾ ਮੁੜ ਕੇ ਥੋੜ੍ਹੀ ਨਾ ਆਉਣਾ ਹੈ।
ਹੂੰ ਹੂੰ
ਪੱਟ ਕੇ ਤਾਂ ਕੋਈ ਫਾਇਦਾ ਨਹੀਂ ਹੈਗਾ ਸਰ,
ਹਾਂਜੀ।
ਹੂੰ
ਸੱਚਮੁੱਚ। ਜੇ ਜੇ ਮਤਲਬ ਇੱਦਾਂ ਹੀ ਅੰਗ ਬਚ ਜਾਵੇ ਤਾਂ ਉਹਦੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਤੁਸੀਂ ਹੋ ਸਕੇ ਤਾਂ ਜਿਹੜਾ ਕੋਈ ਇੱਦਾਂ ਦੀ ਹਾਲਤ ਦੇ ਵਿੱਚ ਹੈਗਾ ਆ, ਇੱਥੇ ਇੱਕ ਵਾਰ ਲੁਧਿਆਣੇ ਦੇ ਵਿੱਚ ਆਉਣ, ਇਹ ਡਾਕਟਰ ਸਾਹਿਬ ਨੂੰ ਮਿਲਣ ਅਤੇ ਉਹਨਾਂ ਦਾ ਭਲਾ ਹੋ ਜਾਵੇ।
ਹੂੰ ਜੀ ਜੀ।
ਹਾਂਜੀ।
ਹਾਂ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡੀ ਅ, ਸਾਰੀ ਗੱਲਬਾਤ ਲਈ, ਆਪਣਾ ਤਜਰਬਾ ਤੁਸੀਂ ਸਾਡੇ ਨਾਲ ਸਾਂਝਾ ਕੀਤਾ, ਦੱਸਿਆ ਕਿ ਕਿਸ ਤਰੀਕੇ ਨਾਲ। ਹੁਣ ਤਾਂ ਪੂਰੇ ਹੌਸਲੇ 'ਚੋਂ ਜੀ ਫਿਰ
ਹਾਂਜੀ ਹਾਂਜੀ, ਪੂਰੇ ਹੌਸਲੇ 'ਚ।
ਕੀ ਕਹੋਗੇ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ?
ਉਹਨਾਂ ਤਾਂ ਇਹ ਕਹਿਣਾ ਜਿਹਨਾਂ ਦੇ ਕੋਈ ਇੱਦਾਂ ਦੀ ਤਕਲੀਫ ਆ, ਕੋਈ ਵੀ ਤਕਲੀਫ ਆ, ਸਾਰੀਆਂ ਤਕਲੀਫਾਂ ਡਾਕਟਰ ਸਾਹਿਬ ਸਹੀ ਕਰ ਦਿੰਦੇ ਆ ਜੀ।
ਹੂੰ ਹੂੰ
ਹਾਂਜੀ, ਬਹੁਤ ਵਧੀਆ ਡਾਕਟਰ ਆ ਜੀ ਇਹ, ਆ ਕੇ ਤੁਸੀਂ ਇਹਨਾਂ ਨੂੰ ਮਿਲੋ ਲੁਧਿਆਣੇ।
ਠੀਕ ਹੈ ਜੀ ਜੀ ਜੀ।
ਹਾਂਜੀ ਹੂੰ
ਅੱਛਾ, ਪਰਿਵਾਰ 'ਚ ਸਾਰੇ ਖੁਸ਼ ਨੇ ਹੁਣ, ਬੱਚੇ ਹੋਰ ਸਾਰੇ? ਕਿਉਂਕਿ ਜਦੋਂ ਸਾਡਾ ਧੁਰਾ ਹੈਗਾ ਪਰਿਵਾਰ ਦਾ ਧੁਰਾ ਹੀ ਇੱਕ ਅ, ਅਸੀਂ ਕਹਿ ਲਈਏ ਕਿ ਕੋਈ ਦਿੱਕਤ ਪਰੇਸ਼ਾਨੀ ਚ ਆ ਜਾਵੇ, ਸਾਰਾ ਪਰਿਵਾਰ ਹਿੱਲ ਜਾਂਦਾ।
ਹਾਂਜੀ,
ਜੀ ਜੀ।
ਇਹ ਹੈ ਜੀ।
ਹੂੰ
ਮੈਨੂੰ ਤਾਂ ਜੀ ਬੱਚਿਆਂ ਨੇ ਬਹੁਤ ਹੌਸਲਾ ਦਿੱਤਾ, ਘਰ ਵਾਲੀ ਨੇ ਬਹੁਤ ਦਿੱਤਾ, ਹੋ ਜਾਣਾ ਤੂੰ ਠੀਕ ਹੋ ਜਾਣਾ।
ਹੂੰ ਹੂੰ
ਸਭ ਤੋਂ ਵੱਡਾ ਡਾਕਟਰ ਸਾਹਿਬ ਨੇ ਦਿੱਤਾ,
ਹੋ ਹੀ ਗਏ ਫਿਰ, ਠੀਕ ਵੀ ਹੋ ਗਏ।
ਹੂੰ ਹੂੰ। ਹੋਰ ਮੇਰਾ ਇੱਕ ਸਾਂਢੂ ਆ, ਇੱਕ ਮੇਰੇ ਸਾਲੀ ਆ ਜਿਹੜੀ,
ਸਾਡੇ ਡਾਕਟਰ ਸਾਹਿਬ ਨੇ ਦਿੱਤਾ ਹੌਸਲਾ ਸਾਨੂੰ ਸੱਚਮੁੱਚ।
ਅੱਛਾ ਜੀ
ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ।
ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਫਿਰ ਪਿੱਛੇ ਦੀ ਸਾਇੰਸ ਕੀ ਹੈ, ਕਿਹੜਾ ਤਜਰਬਾ ਤੁਹਾਡਾ ਕੰਮ ਕਰਦਾ ਹੈ ਇਸ ਤਰ੍ਹਾਂ ਦੇ ਮਰੀਜ਼ਾਂ ਦੇ ਉੱਤੇ, ਜਦੋਂ ਸ਼ੂਗਰ ਇੰਨੀ ਜ਼ਿਆਦਾ ਵਧੀ ਹੋਵੇ, ਗੈਂਗਰੀਨ ਹੋ ਚੁੱਕੀ ਹੋਵੇ, ਕਿੱਦਾਂ ਦਾ ਤਜਰਬਾ ਤੁਹਾਡਾ ਕੰਮ ਕਰਦਾ ਹੈ?
ਸਰ ਗੱਲ ਇਹ ਆ ਵੀ ਸਾਨੂੰ ਇੰਨੇ ਸਾਲ ਹੋ ਗਏ ਹੈ ਨਾ, ਪਹਿਲਾਂ ਪਹਿਲਾਂ ਸ਼ੁਰੂਆਤ ਦੇ ਵਿੱਚ ਦਵਾਈ ਜਿਹੜੀ ਆ ਇਹ ਅਸੀਂ ਸਾਡੇ ਬਣਾਉਣ ਦੇ ਤਜਰਬੇ ਦੇ ਹਿਸਾਬ ਨਾਲ ਐਸ ਇੱਦਾਂ ਸੀਗਾ ਕਿ ਸ਼ਾਇਦ ਉਹਦੇ ਵਿੱਚ ਕੋਈ ਕਮੀ ਰਹਿੰਦੀ ਹੋਵੇ, ਇਹਨੂੰ ਸਾਲ ਬੱਧੀ ਲੱਗ ਜਾਂਦਾ ਸੀ। ਜਿਵੇਂ ਜਿਵੇਂ ਹੁਣ ਤਜਰਬਾ ਹੋਈ ਗਿਆ ਹੋਈ ਗਿਆ, ਦਵਾਈ ਨੂੰ ਤਰੀਕਾ ਜਿਹੜਾ ਆਪਾਂ ਨੇ ਦੱਸ ਜਿਵੇਂ ਦੱਸਿਆ ਵਰਤਣ ਦਾ ਅਤੇ ਬਣਾਉਣ ਦਾ ਤਰੀਕਾ ਬਣ ਗਿਆ ਨਾ, ਹੁਣ ਬਹੁਤ ਵਧੀਆ ਅਸੀਂ ਮਿੰਟ ਹੀ ਲਾਉਂਦੇ ਹਾਂ ਦਵਾਈ ਨੂੰ।
ਇਹਨਾਂ ਨੂੰ ਇਹਨਾਂ ਨੂੰ ਕਿਹੜੀ ਅ, ਨੁਸਖਾ ਫਾਰਮੂਲਾ ਤੁਸੀਂ ਆਪਣੀ ਦਵਾਈ ਵਾਲਾ ਖਵਾਇਆ ਸੀ, ਕਿਹੜੀ ਦਵਾਈ ਹੈ, ਦਿਖਾਓਗੇ ਸਾਨੂੰ?
ਅਸੀਂ ਸ਼ੂਗਰ ਵਾਲੇ ਆਪਣੇ ਕੈਪਸੂਲ ਨੇ ਲਿਆਈ
ਕਿਹੜੇ ਜੀ? ਜੀ ਜੀ।
ਸ਼ੂਗਰ ਦਾ ਕੈਪਸੂਲ ਦੋ ਦੋ ਸਵੇਰੇ ਸ਼ਾਮ ਦੇ ਦਈਦਾ, ਜੇ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਤਿੰਨ ਟਾਈਮ ਦੇ ਦਈਦਾ ਦਸ ਪੰਦਰਾਂ ਦਿਨ, ਉਹ ਤੋਂ ਬਾਅਦ ਨਾ ਫਿਰ ਫਿਰ ਤਾਂ ਅਸੀਂ ਦੋ ਟਾਈਮ ਕਰ ਦਈਦੇ ਆ।
ਠੀਕ ਹੈ,
ਇਹ ਉਹੀ ਆ ਜਿਹੜਾ ਉਹ ਇੱਕ ਇੱਕ ਨਾਲ ਹੀ ਠੀਕ ਹੋ ਗਿਆ ਸੀ, ਇਹ ਇਹ ਉਹੀ ਇੱਕ ਇਹ ਦਈਦਾ ਅਤੇ ਨਾਲ ਇਹਨਾਂ ਨੂੰ ਇੱਕ ਡਰੋਪ ਦਈਦੇ ਆ ਦਸ ਦਸ ਬੂੰਦਾਂ ਪੀਣ ਵਾਸਤੇ।
ਠੀਕ ਹੈ,
ਉਹ ਜਿਹੜੀ ਆ ਸਾਡੇ ਆਕਸੀਜਨ ਜਿਹੜੀ ਆ ਨਾ ਵੇਨਸ ਦੀ ਜਿਹੜੀ ਆ ਸਪਲਾਈ ਨੂੰ ਚਾਲੂ ਕਰ ਦਿੰਦੀ ਆ।
ਠੀਕ ਹੈ, ਠੀਕ ਹੈ।
ਇਹ ਸਾਰੀ ਇਹਨਾਂ ਦੀ ਲਿਸਟ ਹੈਗੀ ਹੈ ਜੀ।
ਆਹ ਸਾਰੀ ਇਹਨਾਂ ਦੀ ਲਿਸਟ ਆ।
ਠੀਕ ਹੈ।
ਆ ਪੀਣ ਵਾਲੀ ਇਹਨਾਂ ਨੇ ਦੋ ਬੂੰਦਾਂ ਦਿੱਤੀਆਂ ਸੀਗੀਆਂ, ਦੋ ਸੀਗੀਆਂ ਨਾ, ਦੋ ਦਸ ਦਸ ਬੂੰਦਾਂ ਪੀਣੀਆਂ ਸੀਗੀਆਂ।
ਅੱਛਾ ਜੀ,
ਇੱਕ ਇੱਕ ਆਕਸੀਜਨ ਨੂੰ ਪਹੁੰਚਾਉਂਦੀ ਆ ਅਤੇ ਦੂਸਰੀ ਜਿਹੜੀ ਹੈਗੀ ਆ ਉਹ ਐਂਟੀਆਕਸੀਡੈਂਟ ਅਸੀਂ ਨਾਲ ਮਤਲਬ ਦਿੰਦੇ ਹਾਂ ਤਾਂ ਕਿ ਇਹਨਾਂ ਦੀ ਇਨਫੈਕਸ਼ਨ ਵੀ ਨਾ ਫੈਲੇ ਕੋਈ।
ਠੀਕ ਹੈ ਜੀ, ਠੀਕ ਹੈ,
ਅਤੇ ਇੱਕ ਕੈਪਸੂਲ ਹੋ ਗਿਆ ਅਤੇ ਇੱਕ ਕਰੀਮ ਇਹਨਾਂ ਨੂੰ ਉੱਪਰ ਲਾਉਣ ਵਾਸਤੇ ਦਿੱਤੀ ਆ। ਮੇਨ ਰੋਲ ਕਰੀਮ ਦਾ ਅਤੇ ਜਿਹੜੀਆਂ ਦਸ ਬੂੰਦਾਂ ਪੀਣ ਵਾਲੀ ਦਾ ਨਾ, ਉਸ ਸਰਕਲ ਨੂੰ ਚਲਾਉਣ ਵਾਸਤੇ ਅਤੇ ਜ਼ਖਮ ਨੂੰ ਸਾਫ਼ ਕਰਨ ਵਾਸਤੇ, ਦੋ ਚੀਜ਼ਾਂ ਦਾ ਮੇਨ ਰੋਲ ਆ ਇਹਦੇ 'ਚ।
ਠੀਕ ਹੈ, ਠੀਕ ਹੈ।
ਬਸ ਕਰੀਮ ਦੇ ਵਿੱਚ ਕਰਾਮਾਤ ਆ,
ਜੀ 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 ਜੀ।
ਕਰਾਮਾਤੀ ਕਰੀਮ ਆ ਉਹ।
ਅੱਛਾ, ਉਹਨਾਂ ਨੂੰ ਕੀ ਕਹੋਗੇ vaid ਜੀ ਜਿਹੜੇ ਇਸ ਵੇਲੇ ਇਹਨਾਂ ਕਰਕੇ ਪਰੇਸ਼ਾਨ ਹੈਗੇ ਨੇ, ਸਾਰਾ ਪਰਿਵਾਰ ਬਹੁਤ ਵੱਡੇ ਟਰੋਮੇ ਦੇ ਵਿੱਚੋਂ ਨਿਕਲ ਕੇ ਆਇਆ?
ਦੇਖੋ ਨਿਕਲਿਆ ਨਾ ਇਹ ਜਿਹੀਆਂ ਸਾਨੂੰ। ਅੱਛਾ ਦੂਸਰੀ ਗੱਲ, ਸਾਨੂੰ ਇੱਥੇ ਨਾ ਪੈਸੇ ਦੀ ਕੋਈ ਅਹਿਮੀਅਤ ਹੀ ਨਹੀਂ ਰਹਿੰਦੀ ਜਦੋਂ ਇਹੋ ਜਿਹੇ ਬੰਦੇ ਆ ਕੇ ਦਿਲ ਤੋਂ ਦੁਆਵਾਂ ਦਿੰਦੇ ਆ। ਸਾਨੂੰ ਇਹਨਾਂ ਦੀ ਲੋੜ ਆ।
ਸਹੀ ਗੱਲ।
ਇਹੋ ਜਿਹੇ ਬੰਦਿਆਂ ਨੂੰ ਦੇਖ ਕੇ ਜਿਹੜੇ ਬੰਦਿਆਂ ਦੇ ਹਲੇ ਵੀ ਮਤਲਬ ਕੋਈ ਡਰ ਆ ਦਿਲ ਦੇ ਵਿੱਚ ਕਿ ਅਸੀਂ ਐਡੇ ਐਡੇ ਹੋਸਪਿਟਲਾਂ ਦੇ ਵਿੱਚ ਧੱਕੇ ਖਾ ਕੇ ਆ ਗਏ, ਉਹਨਾਂ ਤੋਂ ਠੀਕ ਨਹੀਂ ਹੋਏ ਆ ਅਤੇ ਇੱਥੇ ਕਿਵੇਂ ਹੋ ਜਾਊਗੇ, ਉਹ ਬਿਲਕੁਲ ਬੇਫਿਕਰ ਕੋਈ ਡਰ ਕੱਢ ਕੇ ਆ ਜਾਣ।
ਜੀ ਜੀ
ਦੂਸਰਾ, ਅਸੀਂ ਇਹਨਾਂ ਦੇ ਜ਼ਿਆਦਾ ਫੋਨ ਨੰਬਰ ਨਹੀਂ ਦੇ ਸਕਦੇ, ਤੁਹਾਡਾ ਵੀ ਮਤਲਬ ਕਿਸੇ ਦਾ ਵੀ ਪੇਸ਼ੈਂਟ ਦਾ ਅਸੀਂ ਨੰਬਰ ਨਹੀਂ ਦਿੰਦੇ ਕਿਉਂਕਿ ਉਹਨੂੰ ਸੌ ਸੌ ਕਾਲ ਰੋਜ਼ ਜਾਣ ਲੱਗ ਜਾਂਦੀ ਆ, ਇਸ ਕਰਕੇ ਅਸੀਂ ਨੰਬਰ ਨਹੀਂ ਦਿੰਦੇ।
ਜੀ ਜੀ,
ਲਾਈਵ ਇਹਨਾਂ ਦੀ ਇਸ ਕਰਕੇ ਬਣਾਈ ਆ ਆਪਾਂ ਨੇ ਵੀ ਤਾਂ ਕਿ ਇਹਨਾਂ 'ਤੇ ਯਕੀਨ ਕਰਕੇ ਬੰਦਾ ਆ ਜਾਵੇ ਬਸ, ਠੀਕ ਹੈ ਨਾ।
ਠੀਕ ਹੈ। ਜੀ ਜੀ। ਮਤਲਬ ਇਹ ਜਿੰਨਾ ਮਰਜ਼ੀ ਵੱਡੇ ਜ਼ਖਮ ਹੈਗੇ ਨੇ, ਉਹ ਦੋ ਬੂੰਦਿਆਂ ਦੀ ਤੇ ਉਹ ਕਰੀਮ ਦੀ ਮਾਰ ਨੇ।
ਬਸ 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 ਇਹ ਦੋ ਚੀਜ਼ਾਂ ਦੀ ਮਾਰ ਆ।
ਠੀਕ ਹੈ ਜੀ ਜੀ।
ਓਕੇ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ। ਸੋ ਕੁਝ ਕੁ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਣੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਡਾਕਟਰ ਬਲਬੀਰ ਜੀ ਦਾ ਜਿਹੜਾ ਪੈਟਰਨ ਹੈਗਾ, ਜਿਹੜਾ ਢੰਗ ਹੈਗਾ, ਤਰੀਕਾ ਹੈਗਾ, ਉਹ ਕੀ ਤਰੀਕਾ ਹੈ ਔਰ ਕਿਵੇਂ ਲੋਕ ਆ ਕੇ ਇੱਥੋਂ ਇਹਨਾਂ ਦੇ ਨੁਸਖਿਆਂ ਤੋਂ, ਫਾਰਮੂਲਿਆਂ ਤੋਂ, ਇਹਨਾਂ ਦੀ ਜਾਣਕਾਰੀ ਤੋਂ ਜਿਹੜਾ ਉਹ ਫਾਇਦਾ ਲੈ ਰਹੇ ਨੇ। ਸਾਡੇ ਨਾਲ ਇੱਕ ਸਾਡੇ ਵੀਰ ਜੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਹਰਮੇਸ਼।
ਹਰਮੀਸ਼। ਕਿੱਥੋਂ ਆਏ ਹੋ ਤੁਸੀਂ?
ਮੈਂ ਜੋਧਲ ਬਸਤੀ।
ਅੱਛਾ, ਜੋਧੇਵਾਲ ਬਸਤੀ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸ਼ੂਗਰ ਦੀ ਪ੍ਰੋਬਲਮ ਹੈ।
ਸ਼ੂਗਰ ਦੀ ਪ੍ਰੋਬਲਮ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨੀ ਰਹਿੰਦੀ ਹੈ ਸ਼ੂਗਰ?
ਸ਼ੂਗਰ ਹੈ ਵੀ ਢਾਈ ਸੌ ਦੇ ਕਰੀਬ।
ਅੱਛਾ, ਮਤਲਬ ਢਾਈ ਸੌ ਰਹਿੰਦੀ ਹੈ ਤੁਹਾਡੀ ਸ਼ੂਗਰ ਇਸ ਵੇਲੇ।
ਹਾਂਜੀ ਹਾਂਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ ਕੋਲ ਅੱਜ ਆਏ ਹੋ ਤੁਸੀਂ, ਕੀ ਪ੍ਰੋਬਲਮ? ਤੁਸੀਂ ਆਪਣੇ ਵਾਸਤੇ ਆਏ ਹੋ, ਕਿਸੇ ਵਾਸਤੇ ਆਏ ਹੋ?
ਨਹੀਂ, ਜੀਜਾ ਜੀ ਨੂੰ ਲੈ ਕੇ ਆਇਆ। ਮੈਂ ਤਾਂ ਪਹਿਲੇ ਲੈ ਚੁੱਕਾ ਹਾਂ ਅਤੇ ਮੇਰੀ ਸ਼ੂਗਰ ਹੁਣ ਪਹਿਲਾਂ ਨਾਲੋਂ ਕੰਟਰੋਲ 'ਚ ਹੈ।
ਹੁਣ ਕੰਟਰੋਲ 'ਚ? ਪਹਿਲਾਂ ਤੁਹਾਡੀ ਢਾਈ ਸੌ ਰਹਿੰਦੀ ਸੀ, ਹੁਣ ਕਿੰਨੀ ਹੈ ਜੀ ਫਿਰ?
ਹਾਂਜੀ ਹਾਂਜੀ। ਹੁਣ ਜਾਣੀ ਕਿ ਇੱਕ ਸੌ ਸੱਤਰ ਡੇਢ ਸੌ ਦੇ ਲਗਭਗ।
ਇੱਕ ਸੌ ਸੱਤਰ ਡੇਢ ਸੌ। ਘਟੀ ਕਿਵੇਂ?
ਅਤੇ ਉਹ ਡਾਕਟਰ ਸਾਹਿਬ ਨੇ ਜਿਹੜੀ ਦਵਾਈ ਦਿੱਤੀ ਹੈ, ਇਹਨਾਂ ਦੀ ਦਵਾਈ ਦੇ ਨਾਲ।
ਅੱਛਾ, ਦਵਾਈ ਤਾਂ ਤੁਸੀਂ ਪੂਰੀ ਵੀ ਨਹੀਂ ਲਈ ਸੀ, ਤੁਸੀਂ ਦੱਸ ਰਹੇ ਸੀ ਆਪ ਹੀ ਡਾਕਟਰ ਸਾਹਿਬ ਨੂੰ।
ਹਾਂਜੀ ਹਾਂਜੀ, ਉਹ ਦਵਾਈ ਮੈਂ ਦੇਖਿਆ ਨਹੀਂ, ਸ਼ੀਸ਼ੀ ਦੇ ਉੱਤੇ ਲਿਖਿਆ ਸੀ ਦੋ ਕੈਪਸੂਲ ਸੁਬਾਹ ਸ਼ਾਮ, ਪਰ ਮੈਂ ਇੱਕੋ ਹੀ ਇਸਤੇਮਾਲ ਕੀਤਾ ਤਾਂ ਮੇਰੀ ਉਹਨਾਂ ਨਾਲ ਫਿੱਟ ਹੋ ਗਿਆ ਜੀ, ਅਤੇ ਮੈਂ ਇੱਕ ਹੀ ਵਰਤ ਰਿਹਾ ਅਜੇ ਤੱਕ।
ਅੱਛਾ, ਠੀਕ ਹੈ। ਅੱਛਾ, ਇੱਕ ਹੀ ਵਰਤ ਰਹੇ।
ਹਾਂਜੀ ਹਾਂਜੀ।
ਅੱਛਾ, ਤੇ ਸ਼ੂਗਰ ਨਾਲ ਹੁੰਦਾ ਕੀ ਸੀ ਤੁਹਾਨੂੰ?
ਸ਼ੂਗਰ ਨਾ ਵੈਸੇ ਕਮਜ਼ੋਰੀ ਸਰੀਰ ਦੀ, ਥਕਾਵਟ ਜਾਂ ਉਹ ਸੀਗਾ।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਤੁਸੀਂ ਕਿਹਨਾਂ ਨੂੰ ਲੈ ਕੇ ਆਏ ਹੋ ਨਾਲ?
ਮੇਰੇ ਜੀਜਾ ਜੀ ਨੇ।
ਅੱਛਾ, ਜੀਜਾ ਜੀ ਜੋ ਕਹੇਂਗੇ ਉਹ ਕਰੇਂਗੇ।
ਹਾਂਜੀ।
ਇਹਨਾਂ ਨੂੰ ਕੀ ਪ੍ਰੋਬਲਮ ਹੈ?
ਇਹਨਾਂ ਨੂੰ ਵੀ ਸ਼ੂਗਰ, ਬੀਪੀ, ਇਹਨਾਂ ਨੂੰ ਤਾਂ ਮੇਰੇ ਨਾਲੋਂ ਜ਼ਿਆਦਾ ਪ੍ਰੋਬਲਮ ਹੈ ਜੀ।
ਅੱਛਾ,
ਤੇ ਮੈਨੂੰ ਲੱਗਾ ਤੇ ਮੈਂ ਸੈੱਟ ਹਾਂ, ਤਾਂ ਫਿਰ ਇਹਨਾਂ ਨੂੰ ਦੱਸਿਆ। ਅੱਜ ਇਹ ਦਵਾਈ ਲੈ ਕੇ ਜਾਣਗੇ ਤਾਂ ਫਿਰ ਇਹ ਹਾਂਜੀ ਹਾਂਜੀ।
ਇਹ ਵੀ ਕਰਨਗੇ। ਜੀ ਜੀ ਜੀ। ਅੱਛਾ, ਤੁਹਾਨੂੰ ਡਾਕਟਰ ਸਾਹਿਬ ਦਾ ਕਿਵੇਂ ਪਤਾ ਲੱਗਿਆ?
ਇਹ ਮੇਰੇ ਸਿਸਟਰ ਪਹਿਲਾਂ ਲੈ ਕੇ ਗਏ ਨੇ ਦਵਾਈ, ਉਹਨਾਂ ਨੂੰ ਵੀ ਸ਼ੂਗਰ ਜ਼ਿਆਦਾ ਸੀ।
ਅੱਛਾ, ਫੈਮਿਲੀ ਸ਼ੂਗਰ ਦੇ ਡਾਕਟਰ ਹੋ ਗਏ ਫਿਰ ਤੇ।
ਹਾਂਜੀ ਹਾਂਜੀ ਹਾਂਜੀ। ਫੈਮਿਲੀ 'ਚ ਵੈਸੇ ਤਕਰੀਬਨ ਮੇਰੇ ਸਿਸਟਰਾਂ ਚਾਰ ਨੇ ਜੀ, ਚਾਰਾਂ ਨੂੰ ਹੀ ਹੈ।
ਅੱਛਾ, ਤੇ ਆਰਾਮ ਕਿਹਨੂੰ ਨੂੰ ਆਇਆ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਫਿਰ?
ਉਹ ਉਹਨਾਂ ਨੂੰ ਆਰਾਮ ਆ ਜੀ। ਉਹਨਾਂ ਉਹਦੀ ਤਾਂ ਸ਼ੂਗਰ ਅੱਸੀ ਤੇ ਰਹਿੰਦੀ ਹੁਣ, ਦੋ ਕੈਪਸੂਲ ਖਾਂਦੇ ਆ।
ਕੀ ਪ੍ਰੋਬਲਮ? ਅੱਛਾ,
ਤੇ ਡੇਲੀ ਡਾਕਟਰ ਸਾਹਿਬ ਨੇ ਦੱਸਿਆ ਸਵੇਰ ਸਵੇਰ ਕਿਲੋ ਕਿਲੋ ਅੰਬ ਖਾਂਦੇ ਰਹੇ ਆ ਉਹ ਹੁਣ ਜਾਣੀ ਕਿ।
ਅੰਬ?
ਹਾਂਜੀ।
ਅੰਬ ਤਾਂ ਸ਼ੂਗਰ ਵਾਲਿਆਂ ਨੂੰ ਬੰਦ ਕਰ ਦਿੰਦੇ ਨੇ ਜੀ।
ਨਹੀਂ ਜੀ ਨਹੀਂ, ਡਾਕਟਰ ਸਾਹਿਬ ਨੇ ਖੁਦ ਕਿਹਾ ਸੀ ਕਿ ਸਵੇਰ ਉੱਠ ਕੇ ਖਾਲੀ ਪੇਟ ਅੰਬ ਖਾਓ, ਤੇ ਉਹ ਡੇਲੀ ਲਗਾਤਾਰ ਉਹ ਕਦੇ ਪੰਦਰਾਂ ਵੀਹ ਦਿਨ ਉਹਨਾਂ ਨੇ ਡੇਲੀ ਅੰਬ ਖਾਧੇ, ਕਿਲੋ ਕਿਲੋ ਦੇ ਕਰੀਬ ਖਾਧੇ।
ਸ਼ੂਗਰ ਫੇਰ ਵੀ ਨਹੀਂ ਵਧੀ? ਕਮਾਲ ਦੀ ਗੱਲ ਹੈ।
ਨਹੀਂ ਜੀ।
ਨਹੀਂ, ਕੇਲਾ ਹੋ ਗਿਆ, ਅੰਬ ਹੋ ਗਿਆ, ਜਿਹੜੇ ਜ਼ਿਆਦਾ ਮਿੱਠੇ ਵਾਲੀਆਂ ਚੀਜ਼ਾਂ ਨੇ ਉਹ ਤਾਂ ਬੰਦ ਕਰ ਦਿੰਦੇ ਨੇ ਜੀ ਡਾਕਟਰ, ਇਹ ਕਹਿੰਦੇ ਜੀ ਖਾਓ।
ਨਹੀਂ ਜੀ ਨਹੀਂ, ਇਹ ਫਰੂਟ ਦੇ ਖਾਣ ਨੂੰ ਤਾਂ ਕਹਿੰਦੇ ਨੇ ਵੀ ਖਾਲੀ ਪੇਟ ਸਵੇਰੇ ਉੱਠ ਕੇ ਫਰੂਟ ਖਾਓ, ਮਿੱਠਾ ਫਰੂਟ ਖਾਓ ਜਿੰਨਾ ਮਰਜ਼ੀ ਖਾਓ।
ਮਿੱਠਾ ਫਰੂਟ ਆ, ਇਹਨਾਂ ਨੂੰ ਵੀ ਮਿੱਠਾ ਫਰੂਟ ਹੀ ਦੱਸਿਆ।
ਹਾਂਜੀ ਹਾਂਜੀ ਹਾਂਜੀ।
ਚਲੋ ਅਸੀਂ ਇਹਨਾਂ ਦੇ ਜੀਜਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤ ਪਰੇਸ਼ਾਨੀ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਜੋਗਰਾਜ।
ਅੱਛਾ, ਤੇ ਫਿਰ ਅੱਜ ਤੁਹਾਡੇ ਸਾਲਾ ਸਾਹਿਬ ਲੈ ਕੇ ਆਏ ਨੇ ਤੁਹਾਨੂੰ ਹੈ, ਤੇ ਕੀ ਹੁੰਦਾ ਕੀ ਹੈ?
ਹਾਂਜੀ ਹਾਂਜੀ। ਸ਼ੂਗਰ ਥਕਾਵਟ ਜਿਹੀ ਹੁੰਦੀ ਜਦੇ, ਤੁਰਨੇ ਫਿਰਨੇ 'ਚ ਪ੍ਰੋਬਲਮ ਹੈ ਜੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਡਾਕਟਰ ਸਾਹਿਬ ਦੀ ਸਭ ਤੋਂ ਵਧੀਆ ਗੱਲ ਕਿਹੜੀ ਲੱਗੀ?
ਆ ਫਰੂਟ ਤਾਂ ਦੱਸਿਆ, ਫਰੂਟ ਫਰੂਟ ਸਵੇਰੇ ਖਾਓ ਜੀ।
ਕਿੰਨੇ ਸਾਲ ਹੋ ਗਏ ਫਰੂਟ ਖਾਦੇ ਨੂੰ, ਅੰਬ ਖਾਦੇ ਨੂੰ? ਤੁਸੀਂ ਦੱਸ ਰਹੇ ਸੀ
ਦਸ ਸਾਲ ਹੋ ਗਏ ਜੀ ਅੰਬ ਖਾਧੇ ਨਹੀਂ ਜੀ ਮੈਂ।
ਖਾਧਾ ਹੀ ਨਹੀਂ?
ਨਹੀਂ ਜੀ।
ਇੰਨੀ ਜ਼ਿਆਦਾ ਸ਼ੂਗਰ ਤੋਂ ਪਰੇਸ਼ਾਨੀ ਹੈ?
ਹਾਂਜੀ ਹਾਂਜੀ।
ਤੇ ਫਿਰ ਡਾਕਟਰ ਸਾਹਿਬ ਦੀ ਅੰਬ ਵਾਲੀ ਗੱਲ ਸੁਣ ਕੇ ਮੈਨੂੰ ਲੱਗਦਾ ਤੁਹਾਡਾ ਵੀ ਚਿਹਰਾ ਖਿੜ ਗਿਆ ਸੀ, ਮੇਰਾ ਵੀ ਬੈਠਿਆਂ ਦਾ ਖਿੜ ਗਿਆ।
ਹਾਂਜੀ ਹਾਂਜੀ।
ਅੱਛਾ, ਤੇ ਦੱਸ ਰਹੇ ਸੀ ਵੀ ਜਿਹੜੀ ਤੁਹਾਡੇ ਸਾਲੀ ਸਾਹਿਬਾ ਹੈਗੇ ਨੇ ਉਹਨਾਂ ਨੂੰ ਵੀ ਸ਼ੂਗਰ ਠੀਕ ਹੋਈ ਹੈ?
ਹਾਂਜੀ, ਉਹਨਾਂ ਦਾ ਅੱਸੀ ਸ਼ੂਗਰ ਸਵੇਰੇ।
ਅੱਛਾ, ਤੁਹਾਡੀ ਕਿੰਨੀ ਸ਼ੂਗਰ ਰਹਿੰਦੀ ਹੈ?
ਹਾਂਜੀ ਹਾਂਜੀ। ਮੇਰੀ ਤਿੰਨ ਸੌ ਦੇ ਲੱਗ ਜਾਂਦੀ, ਤਿੰਨ ਸੌ, ਸਾਢੇ ਤਿੰਨ।
ਤਿੰਨ ਸੌ?
ਹਾਂਜੀ ਹਾਂਜੀ।
ਅੱਛਾ, ਤੇ ਦਵਾਈ ਵਗੈਰਾ ਲਈ ਨਹੀਂ ਜੀ ਕਿਤੋਂ?
ਦਵਾਈ ਪਹਿਲਾਂ ਚੱਲਦੀ ਜੀ ਮੇਰੀ।
ਅੱਛਾ, ਫਰਕ ਨਹੀਂ ਹੈਗਾ ਉਹਦੇ ਨਾਲ?
ਫਰਕ ਨਹੀਂ ਜੀ।
ਓਕੇ, ਤੇ ਫਿਰ ਡਾਕਟਰ ਸਾਹਿਬ ਨੇ ਤੁਹਾਨੂੰ ਕੀ ਦਿੱਤਾ? ਕਹਿੰਦੇ ਸੀ ਵੀ ਇੱਕ ਕਾੜਾ ਹੈਗਾ ਇਹਨਾਂ ਕੋਲ, ਇੱਕ ਇਹਨਾਂ ਦੇ ਕੈਪਸੂਲ ਜਿਹੜੇ ਤੁਹਾਡੇ ਹਰਮੇਸ਼ ਜੀ ਨੂੰ ਦਿੱਤੇ ਨੇ।
ਹਾਂਜੀ, ਕੈਪਸੂਲ ਦੇ, ਹਾਂਜੀ ਹਾਂਜੀ, ਕੈਪਸੂਲ ਲੈ ਜੀ ਉਹ।
ਅੱਛਾ, ਤੁਸੀਂ ਕੈਪਸੂਲ ਹੀ ਲਏ ਨੇ। ਜੀ ਜੀ ਜੀ।
ਹਾਂਜੀ ਹਾਂਜੀ।
ਹੁਣ ਤੁਹਾਡੀ ਮੁਲਾਕਾਤ ਹੈਗੀ ਹੈ ਡਾਕਟਰ ਸਾਹਿਬ ਦੇ ਬੇਟੇ ਨੇ, ਉਹਨਾਂ ਨਾਲ ਤੁਹਾਡੀ ਅਸੀਂ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਡਾਕਟਰ ਸਾਹਿਬ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਗੁਰਜਿੰਦਰ ਸਿੰਘ ਜੀ।
ਗੁਰਜਿੰਦਰ ਸਿੰਘ। ਅੱਛਾ ਗੁਰਜਿੰਦਰ ਜੀ, ਡਾਕਟਰ ਸਾਹਿਬ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ ਜਾਂ ਸਾਨੂੰ ਪੇਸ਼ੈਂਟ ਮਿਲਵਾਏ ਨੇ, ਇਹ ਹਰੇਕ ਨੂੰ ਹੀ ਮਤਲਬ ਫਰੂਟ, ਮਿੱਠਾ ਫਰੂਟ ਹਰੇਕ ਨੂੰ ਖਾਣ ਦੀ ਕਹਿੰਦੇ ਨੇ ਗੁਰਜਿੰਦਰ ਜੀ?
ਸ਼ੂਗਰ ਵਾਲੇ ਮਰੀਜ਼ ਨੂੰ ਨਾ ਦੇਖੋ, ਆਪਾਂ ਜਦੋਂ ਮਿੱਠਾ ਆਪਾਂ ਬੰਦ ਕਰ ਦਿੰਦੇ ਹਾਂ, ਬੋਡੀ 'ਚ ਐਨਰਜੀ ਨਹੀਂ ਰਹਿੰਦੀ, ਵੀਕਨੈਸ। ਜਦੋਂ ਆਪਾਂ ਸ਼ੂਗਰ ਦੀ ਦਵਾਈ ਦੇ ਨਾਲ ਨਾਲ ਆਪਾਂ ਖਾਣਾ ਪੀਣਾ ਵੀ ਛੱਡ ਦਿੰਦੇ ਹਾਂ, ਸਰੀਰ ਆਪਣਾ ਕਮਜ਼ੋਰ ਹੋ ਜਾਂਦਾ।
ਦਿਲ ਵੀ ਨਹੀਂ ਕਰਦਾ ਜੀ ਖਾਣ ਨੂੰ।
ਡਾਕਟਰ ਮਨਾ ਇੰਨਾ ਕੁਛ ਕਰ ਦਿੰਦੇ ਨੇ, ਇੱਕ ਤਾਂ ਸ਼ੂਗਰ ਨਾਲ ਵੀਕਨੈਸ, ਇੱਕ ਆਪਾਂ ਖੁਰਾਕ ਛੱਡ ਦਿੰਦੇ ਹਾਂ, ਉਹਦੇ ਨਾਲ ਵੀਕਨੈਸ ਆ ਜਾਂਦੀ ਹੈ ਨਾ, ਫਿਰ ਬੋਡੀ ਵੈਸੇ ਹੀ ਡੈੱਡ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਖਾਓ, ਫਰੂਟ ਖਾਓ ਅਤੇ ਆਪਣੀ ਬੋਡੀ ਐਕਟਿਵ ਰਹੇ, ਆਪਣੀ ਸ਼ਮਤਾ ਤਾਂ ਬਣੇ ਆਪਣੀ ਸ਼ੂਗਰ ਨਾਲ ਲੜਨ ਦੀ, ਆਪਣੇ 'ਚ ਸ਼ਮਤਾ ਹੀ ਨਹੀਂ ਰਹਿੰਦੀ ਹੈ ਨਾ।
ਓਕੇ।
ਜੇ ਆਪਣੀ ਬੋਡੀ ਐਕਟਿਵ ਹੋਊਗੀ ਤੇ ਸ਼ੂਗਰ ਨਾਲ ਲੜਾਂਗੇ ਤਾਂ ਹੀ ਆਪਾਂ।
ਕਿੰਨੇ ਕੁ ਪੇਸ਼ੈਂਟ ਹੁਣ ਤੱਕ ਡਾਕਟਰ ਸਾਹਿਬ ਨੇ ਜਾਂ ਤੁਸੀਂ ਮਿਲ ਕੇ ਹੱਲ ਕਰ ਲਏ ਨੇ
ਸਾਡੇ ਕੋਲੇ ਦੇਖੋ ਰੋਜ਼ ਦੇ ਦਸ ਪੰਦਰਾਂ ਪੇਸ਼ੈਂਟ ਇੱਦਾਂ ਦੇ ਆਉਂਦੇ ਨੇ ਜ਼ਖਮ ਵਾਲੇ, ਸ਼ੂਗਰ ਵਾਲੇ, ਅਤੇ ਠੀਕ ਹੁੰਦੇ ਨੇ, ਤੁਹਾਡੇ ਸਾਹਮਣੇ ਰਿਜ਼ਲਟ ਆ।
ਜ਼ਖਮ ਵਾਲੇ, ਸ਼ੂਗਰ ਵਾਲੇ? ਓਕੇ, ਜੀ ਜੀ।
ਹਾਂਜੀ ਹਾਂਜੀ।
ਅੱਛਾ, ਤੇ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ ਜੀ?
ਸਵੇਰੇ ਦੇਖੋ ਅਸੀਂ ਸੰਡੇ ਤਾਂ ਹੁੰਦੇ ਨਹੀਂ ਹੈਗੇ, ਬਾਰਾਂ ਵਜੇ ਤੱਕ ਹੁੰਦੇ ਹਾਂ। ਵੈਸੇ ਸੰਡੇ ਅਸੀਂ ਮਨਾ ਕਰਦੇ ਹਾਂ ਵੀ ਕਈ ਵਾਰ ਕਿਤੇ ਜਾਣਾ ਹੋਣਾ ਪੈਂਦਾ। ਸਵੇਰੇ ਸਾਢੇ ਨੌ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਜਦੋਂ ਮਰਜ਼ੀ ਇੱਥੇ ਆ ਜਾਓ, ਕੋਲ ਕਰਕੇ। ਲੁਧਿਆਣੇ ਆਪਣਾ Shimlapuri Dussehra ground, opposite Dussehra ground, street number five, Harkishan Nagar.
ਠੀਕ ਹੈ ਜੀ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਗੁਰਜਿੰਦਰ ਜੀ। ਇਸ ਤੋਂ ਪਹਿਲਾਂ ਤੁਹਾਡੀ ਅਸੀਂ ਗੱਲਬਾਤ ਹੈਗੀ ਹੈ ਜਿਹੜੀ ਉਹ ਵੈਦ ਜੀ ਨਾਲ ਕਰਵਾਈ ਹੈ, ਵੈਦ ਬਲਵੀਰ ਜੀ ਨਾਲ ਕਰਵਾਈ ਹੈ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨੁਸਖੇ ਫਾਰਮੂਲੇ ਦੇ ਜ਼ਰੀਏ ਹੀ ਇਸ ਤਰ੍ਹਾਂ ਦੇ ਜਿਹੜੇ ਜ਼ਖਮ ਹੈਗੇ ਨੇ ਜਾਂ ਸ਼ੂਗਰ ਹੈਗੀ ਆ, ਉਹਨੂੰ ਕਾਬੂ 'ਚ ਪਾ ਲੈਂਦੇ ਹਾਂ। ਸੋ ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਵੈਦ ਬਲਬੀਰ ਜੀ ਹੋਰਾਂ ਨਾਲ ਗੱਲਬਾਤ ਕਰਕੇ ਆਪਣੇ ਮਨ ਦਾ, ਅਸੀਂ ਕਹਿ ਲਈਏ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੋ ਹੈ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿ ਤਾ ਕਿ ਤੇਰਾ ਸ਼ੂਗਰ ਤਾਂ ਹੁਣ ਠੀਕ ਹੀ ਨਹੀਂ ਹੋ ਸਕਦਾ, ਤੇਰਾ ਜ਼ਖਮ ਤਾਂ ਹੁਣ ਠੀਕ ਹੀ ਨਹੀਂ ਹੋ ਸਕਦਾ, ਤੇਰਾ ਸਰੀਰ ਦਾ ਇੱਕ ਅੰਗ ਹੈਗਾ ਜਿਸ ਉੱਤੇ ਜ਼ਖਮ ਬਣਿਆ ਹੋਇਆ, ਉਹ ਸਰੀਰ ਨਾਲੋਂ ਵੱਖ ਕਰਨਾ ਪਏਗਾ, ਅਲੱਗ ਕਰਨਾ ਪਏਗਾ ਤੇ ਤੁਹਾਡੇ ਕੋਲ ਟਾਈਮ ਬੜਾ ਥੋੜ੍ਹਾ ਹੈ, ਤਾਂ ਉਹ ਇੱਕ ਵਾਰ ਇਸ ਥਾਂ ਦੇ ਉੱਤੇ ਜ਼ਰੂਰ ਸੰਪਰਕ ਕਰ ਸਕਦੇ ਨੇ। ਧੰਨਵਾਦ।